ਤੈਨੂੰ ਬਹੁਤ ਚਾਅ ਹੈ,
ਨਹੀਂ ਮੈਂ
ਨਹੀਂ ਤੈਨੂੰ ਚੜਾ ਦਈਏ। ਗੱਲ ਕਰ, ਤੁਹਾਡਾ ਨਾਂ ਕੀ ਹੈ ਭਾਜੀ?
ਮੇਰਾ ਨਾਮ ਸੰਦੀਪ ਕੰਬੋਜ ਹੈ।
ਸੰਦੀਪ ਆ, ਮੇਰੀ ਗੱਲ ਸੁਣੋ, ਇੱਕ ਗੱਲ ਮੈਨੂੰ ਦੱਸ ਦਿਓ, ਤੁਸੀਂ ਘੋੜੀ ਚੜ੍ਹ ਕੇ ਦੇਖ ਲਿਆ ਜਾਂ ਨਹੀਂ?
ਨਹੀਂ, ਮੈਂ ਘੋੜੀ ਚੜਿਆ, ਮੈਂ ਕਹਿ ਰਿਹਾ ਨਾ, ਮੈਂ ਚੜ ਚੁੱਕਿਆ ਹਾਂ।
ਚੜ੍ਹ ਗਿਆ ਮੈਂ ਇੱਧਰ ਕਰ ਤੂੰ ਬਾ ਠੀਕ ਆ,
ਤੂੰ ਐ
ਬਸ ਇਹੀ ਸੀ।
ਫੇਰ ਐ ਫੋਟੋ ਦੀ ਕੋ ਖਾਰੂ ਬਾਰੂ ਬਾ ਖਾਣ ਦੇ ਯਾਰ। ਘੋੜੀ ਚੜਨ ਦਾ ਰਵਾਇਲ ਸਿੰਘ ਨੂੰ ਕਹਿ ਦਿੰਦੇ ਆ, ਪਾਰਟ ਟੂ ਦੇ ਵਿੱਚ ਤੈਨੂੰ ਘੋੜੀ ਦਾ ਬੱਕਰਾ, ਤੈਨੂੰ ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਘਰੇ ਘਰੇ ਪੋਡਕਾਸਟ ਸੁਣਨਾ ਮਾੜਾ ਜਿਹਾ ਧਿਆਨ ਨਾਲ।
ਮਾਰ ਕੇ ਨਾ ਧੌਣ ਚ ਤੇ ਘੋੜੀ ਦਾ ਖੱਚਰ ਖੁੱਚਰ ਜਾਂ ਜੋ ਵੀ ਹੈ।
ਘੋੜੀ ਸੀ।
ਉਹ ਮਾਮਾ ਘੋੜੀ ਸੀ, ਉਹਨੂੰ ਸ਼ਿਕਾਰ ਕੇ ਲਿਆਂਦੀ ਸੀ।
ਉਹ ਕੱਪੜਾ ਜਿਹਾ ਪਾ ਦੇ, ਉਹ ਉਹ ਕੱਪੜਾ ਪਾ ਦਿੰਦੇ ਨੇ, ਉਹ ਤਾਂ ਉਦੋਂ ਪਤਾ ਜਦ ਜਾਂਦੀ ਪਈ ਹੁੰਦੀ ਤਾਂ ਖੱਚਰ ਕਿਸੇ।
ਨਹੀਂ ਏਦਾਂ ਨਹੀਂ, ਤੂੰ ਆਪਣੇ ਵਿਆਹ ਦੀ ਨਾ ਗੱਲ ਕਰੀ ਜਾ।
ਮਜ਼ਾਕ ਹੀ ਹੈ।
ਅੱਛਾ ਜੇ ਆਈ ਤਾਂ ਘੋੜੀ ਚੜੇ ਨਾ, ਤੇ ਮੈਂ ਤੈਨੂੰ ਘੋੜੇ ਚੜਾ ਦੇਣਾ ਈ। ਇਹ ਨਾ ਕਿ ਘੋੜੇ ਦਾ ਤੈਨੂੰ ਪਤਾ ਹੀ ਆ ਵੀ ਕਿੱਧਰ ਲੈ ਜਾ, ਉਹ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਤੇ ਮੈਂ ਜਦੋਂ ਚੜਿਆ ਭਰਾਵਾ, ਜਦੋਂ ਮਾੜੀ ਜਿਹੀ ਨਾ ਬਾਗ ਜੀ ਹੋਰੀ ਬਾਗਾਂ 'ਚ ਵੜ ਕੇ ਤੋਰੀ ਘੋੜੀ, ਘੋੜੀ ਨੇ ਆ ਉਹ ਜਦੋਂ ਹਾਂ ਉਹ ਜਦੋਂ ਜੇਡੀ ਨੇ ਆ ਗਿਆ ਵਾ ਪਟਾਕ ਪਟਾਕਾ, ਉਹ ਘੋੜੀ ਕਹਿੰਦਾ
ਨਹੀਂ, ਉਧਰੋਂ ਪਟਾਕੇ ਵੱਜੇ, ਉਹ ਪਟਾਕੇ ਵੱਜੇ। ਘੋੜੀ ਇਹਦੇ ਸਾਰਾ ਵੜ ਗਿਆ, ਇੱਥੇ ਵੜ ਗਿਆ, ਇੱਥੇ ਵੜ ਗਿਆ।
ਉਹ ਮਹਾਰਾਜ ਆ ਮੇਰਾ ਗੱਲ ਸੁਣ, ਅੱਜ ਤੈਨੂੰ ਹਾਸਾ ਆਉਣ ਡਿਆ, ਮੇਰੇ ਇੱਥੋਂ ਦੀ ਹੈ ਨਾ ਐ ਲੱਗ
ਪਹਿਲਾਂ ਵੇਖੀ ਹੁੰਦਾ ਸੀ ਤਿੰਨ ਤਿੰਨ ਚਾਰ ਚਾਰ ਸੂਟ ਬਦਲਨੇ ਕਰਨੇ ਹੈ, ਫਲਾਣਾ ਹੈ,
ਹਾਂ,
ਯਾਰ ਵਿੱਚ ਐ ਕੀ ਕਰ ਦਿੰਦੇ ਸੀ
ਚਾਰ ਚਾਰ, ਹੁਣ ਇੱਕ ਸੂਟ 'ਚ ਵਿਆਹ ਖਤਮ, ਚੱਲ ਵੀ।
ਭਾਜੀ।
ਤਿੰਨ ਦੋ ਤਿੰਨ ਘੰਟੇ ਦਾ ਤਾਂ ਵਿਆਹ ਰਹਿ ਗਿਆ ਸਾਰਾ।
ਉਹ ਜਦੋਂ ਸਾਲੀਆਂ ਇਹ ਨਾਕਾ ਲਾਇਆ ਹੁੰਦਾ ਨਾ, ਉਹ ਕਹਿੰਦੇ ਹਾਂਜੀ, ਤੇ ਕਹਿੰਦੇ ਦਿਓ ਵੀ, ਇਹ ਭਾਪੀਆਂ ਕਹਿੰਦੇ ਦਿਓ ਬਈ ਇਹਨਾਂ ਨੂੰ ਪੈਸੇ।
ਹਾਂ
जीजा का नाम तो बेशर्मी का नाम जीजा है।
ਮੈਂ ਕਿਹਾ ਚੱਲ ਹਾਂ ਹਾਂ, ਮੈਂ ਕਿਹਾ ਕਮਾਲ, ਉਹ ਜਦੋਂ ਇਕਵੰਜਾ ਸੌ ਦਿੱਤਾ, ਕਹਿੰਦੇ ਬੇਸ਼ਰਮੀ ਕਾ ਨਾਮ।
ਹਾਂ
ਅੱਛਾ, ਮੈਂ ਕਿਹਾ ਉਹ ਮੈਂ ਕਮਾਲ ਕੀ ਬਾਤ ਕਰਤੇ ਹੋ ਆਪ, ਮੈਨੂੰ ਹਿੰਦੀ ਬੋਲਣੀ ਪਈ, ਬੜਾ ਔਖਾ ਜਿਹਾ ਹੋ ਕੇ ਬੋਲਿਆ।
ਕਰਤੇ ਹੋ।
ਤੇ ਮੈਂ ਰੁਆਲ ਨੂੰ ਕਿਹਾ, ਮੈਂ ਕਿਹਾ ਰਹਿਣ ਦੇ ਯਾਰ, ਕਿਉਂ ਧੱਕਾ ਕਰਨ ਡਿਆ, ਕਿਉਂ ਕਤਲ ਕਰਨ ਡਿਆ ਹਿੰਦੀ ਦਾ? ਕਹਿੰਦਾ ਭਾਜੀ ਤੂੰ ਬੋਲ। ਮੈਂ ਕਮਾਲ ਕਰਤੇ ਹੋ। ਉਹ ਮੈਂ ਕਿਹਾ ਇਕਵੰਜਾ ਸੌ में आपने बेशर्मी और जीजा जी दोनों दे ले और तुम्हें टट्टू चाहिए।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਸਾਡੇ ਨਾਲ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਦੀ ਕੱਲ ਫਿਲਮ ਆ ਰਹੀ ਹੈ। ਅਸੀਂ ਉਹਨਾਂ ਦੀ ਨਹੀਂ ਕਹਾਂਗੇ, ਸਾਡੀ ਫਿਲਮ ਹੀ ਆ ਰਹੀ ਹੈ। ਅਸੀਂ ਤਾਂ ਇਹ ਕਵਾਂਗੇ ਤੈਨੂੰ ਘੋੜੀ ਕਿਹਨੇ ਚੜਾਇਆ। ਜਿਹੜੇ ਘੋੜੀ ਚੜੇ ਨੇ ਤੇ ਜਿਹੜੇ ਨਹੀਂ ਚੜੇ, ਉਹ ਹੀ ਫਿਲਮ ਵੇਖਣ ਜਾਣਾ। ਤੇ ਸਾਡੇ ਨਾਲ ਸੰਘਾ ਸਾਹਿਬ ਹੈਗੇ ਨੇ, Raj Dhaliwal ਮੈਡਮ ਹੈਗੇ ਨੇ। ਤੇ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀ ਤੁਸੀਂ ਇਸ ਫਿਲਮ 'ਚ ਘੋੜੀ ਵੀ ਚੜ੍ਹ ਲਈ, ਹੁਣ ਲੋਕਾਂ ਵਾਸਤੇ ਤੁਸੀਂ ਇੰਨੀ ਵਧੀਆ ਪ੍ਰੋਜੈਕਟ ਲੈ ਕੇ ਆਏ।
Thank you.
ਤੈਨੂੰ ਬਹੁਤ ਚਾਅ ਹੈ,
ਨਹੀਂ ਮੈਂ
ਨਹੀਂ ਤੈਨੂੰ ਚੜਾ ਦਈਏ। ਗੱਲ ਕਰ ਤੈਨੂੰ ਤੇ ਤੂੰ ਤੁਸੀਂ ਹੈਲੋ, ਤੁਹਾਡਾ ਨਾਂ ਕੀ ਹੈ ਭਾਜੀ?
ਉਹ ਮੇਰੇ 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 ਘਰੇ ਇੱਕ, ਮੇਰਾ ਨਾਮ ਸੰਦੀਪ ਕੰਬੋਜ ਹੈ।
ਸੰਦੀਪ ਆ, ਮੇਰੀ ਗੱਲ ਸੁਣੋ, ਇੱਕ ਗੱਲ ਮੈਨੂੰ ਦੱਸ ਦਿਓ, ਤੁਸੀਂ ਘੋੜੀ ਚੜ੍ਹ ਕੇ ਦੇਖ ਲਿਆ ਜਾਂ ਨਹੀਂ?
ਨਹੀਂ, ਮੈਂ ਘੋੜੀ ਚੜਿਆ, ਮੈਂ ਕਹਿ ਰਿਹਾ ਨਾ, ਮੈਂ ਚੜ ਚੁੱਕਿਆ ਹਾਂ।
ਚੜ੍ਹ ਗਿਆ ਮੈਂ ਇੱਧਰ ਕਰ ਤੂੰ ਬਾ ਠੀਕ ਆ,
ਤੂੰ ਐ
ਬਸ ਇਹੀ ਸੀ।
ਫੇਰ ਐ ਫੋਟੋ ਦੀ ਕੋ ਖਾਰੂ ਬਾਰੂ ਬਾ ਖਾਣ ਦੇ ਯਾਰ। ਫਿਰ ਸਿੱਧਾ ਕਿ ਮੈਂ ਘੋੜੀ ਚੜਿਆ ਹੈ, ਮੈਂ ਨਜ਼ਾਰਾ ਦੇਖ ਚੁੱਕਾ।
ਨਹੀਂ, ਤੁਸੀਂ ਇਹ ਕਹਿ ਰਹੇ ਸੀ ਦੂਜੀ ਵਾਰੀ, ਮਤਲਬ ਤੁਸੀਂ ਕਹਿ ਰਹੇ ਸੀ ਤੁਹਾਨੂੰ ਘੋੜੀ ਚੜਾ ਦਈਏ, ਜੇ ਕੋਈ ਆਪਸ਼ਨ ਹੈਗੀ ਤਾਂ ਵੇਖ ਲਓ ਕੋਈ ਹੈ ਹੈ ਹੈ।
ਨਹੀਂ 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 ਨਹੀਂ, ਲੈ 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 ਤੂੰ ਇਹ ਹਜੇ ਵੀ ਚੜੀ, ਹਜੇ ਵੀ ਨੂੰ ਚਾਅ ਆ ਘੋੜੀ ਚੜਨ ਦਾ।
ਹਾਏ ਰੱਬਾ, ਦੂਜੀ ਵਾਰ ਚੜਨ ਨੂੰ ਫਿਰਦੇ
ਰਵਾਇਲ ਸਿੰਘ ਨੂੰ ਕਹਿ ਦਿੰਦੇ ਆ ਪਾਰਟ ਟੂ ਦੇ ਵਿੱਚ ਤੈਨੂੰ ਘੋੜੀ ਦਾ ਬੱਕਰਾ, ਤੈਨੂੰ ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਘਰੇ ਘਰੇ ਪੋਡਕਾਸਟ ਸੁਣਨਾ ਮਾੜਾ ਜਿਹਾ ਧਿਆਨ ਨਾਲ।
ਕਹਿੰਦੇ ਨਾ ਬਲੀ ਦਾ ਬੱਕਰਾ, ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਇਹ ਜੀ ਜੀ ਬਿਲਕੁਲ।
ਸੋ Thank you ਯਾਰ, ਇਹਦਾ ਸ਼ੁਕਰ ਮੇਲਾ ਜੀ।
ਹੂੰ ਹੂੰ
ਦੇਖੋ ਸਾਡੀ ਫਿਲਮ ਆ ਰਹੀ ਆ ਅਠਾਈ ਮਾਰਚ ਨੂੰ, ਯਾਨੀ ਕਿ ਕੱਲ,
ਜੀ।
ਹੂੰ।
ਤੈਨੂੰ ਘੋੜੀ ਕਿਹਨੇ ਚੜਾਇਆ, ਤੇ ਘੋੜੀ ਸਾਨੂੰ ਪਰਮ ਸਿੱਧੂ ਨੇ ਚੜਾਇਆ ਹੈ,
ਓ ਯੈਸ।
ਬਿਲਕੁਲ।
ਸੁਖ ਸੁਖੀ ਭਾਜੀ ਆ ਤੇ ਹੋਰ ਉਹਨਾਂ ਦੇ ਨਾਲ ਮਿੱਤਰ ਪਿਆਰੇ ਗੁਰੀ ਭਾ ਹੈਨਾ, ਇਹਨਾਂ ਨੇ ਰਲ ਕੇ, ਕਿਉਂਕਿ ਪਤਾ ਕਿਉਂ
ਗੁਰੀ, ਗੁਰੀ ਭਾਜੀ, ਹਾਂ।
ਹੂੰ
ਇਹਨਾਂ ਨੇ ਘੋੜੀ ਤਿਆਰ ਕੀਤੀ ਹੈ।
ਜੀ।
ਹੂੰ।
ਘੋੜੀ ਜਦੋਂ ਤਿਆਰ ਕਰਦੇ ਉੱਤੇ ਪੈਸੇ ਲੱਗਦੇ ਆ,
ਹੂੰ
ਬਿਲਕੁਲ।
ਤੇ ਪੈਸੇ ਇਹ ਮੇਰੇ ਵੀਰਾਂ ਦੇ ਲੱਗੇ।
ਹੂੰ
ਇਹ
ਸੋ
ਖਜ਼ਾਨਾ ਜਿਹੜਾ ਉਧਰੋਂ ਹੀ ਆਇਆ।
ਉਧਰੋਂ ਆਇਆ, ਬਿਲਕੁਲ।
ਖਜ਼ਾਨਾ, ਹਾਂ ਖਜ਼ਾਨਾ ਉਧਰ ਹੀ ਆਇਆ।
ਹਾਂ
ਸੋ ਅਸੀਂ ਬੜੀ ਮਿਹਨਤ ਨਾਲ ਇਹ ਫਿਲਮ ਬਣਾਈ ਆ,
ਹੂੰ
ਹਾਂ।
ਔਰ ਪੰਜਾਬ 'ਚ ਨਹੀਂ ਇਹ ਕੀਤੀ ਸ਼ੂਟ, ਨਾ ਚੰਡੀਗੜ੍ਹ, ਇਹ ਕੀਤੀ ਯੂਪੀ ਆ।
ਹੂੰ ਹੂੰ ਅੱਛਾ ਜੀ। ਯੂਪੀ ਚ?
ਹਾਂ, ਇੱਥੋਂ ਛੇ ਸੌ ਕਿਲੋਮੀਟਰ ਦੂਰ ਆ।
ਅੱਛਾ।
ਹੂੰ।
ਹਾਂ, ਛੇ ਸੌ ਕਿਲੋਮੀਟਰ ਦੂਰ, ਤੇ ਉੱਥੇ ਬੜਾ ਆਨੰਦ ਆਇਆ।
ਅੱਛਾ ਜੀ।
ਪਹਿਲਾਂ ਸਾਨੂੰ ਲੱਗਾ ਯਾਰ ਵੀ ਕਮਾਲ ਕਰਦੇ ਯਾਰ ਇੱਥੇ ਹੋ ਜੂ, ਪਰ ਬਹੁਤ ਵਧੀਆ।
ਹੂੰ
ਉੱਥੇ ਬਰਾਤ ਕਿੱਦਾਂ ਜਾਂਦੀ ਆ, ਕੀ ਹਿਸਾਬ ਕਿਤਾਬ।
ਮੇਲ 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 ਮਿਲ ਗਿਆ ਸੀ ਉੱਥੇ, ਮਤਲਬ ਪੰਜਾਬੀ ਮੇਲ ਜਿਹੜਾ ਹੁੰਦਾ, ਜਿਹੜਾ ਆਪਣਾ ਮੇਲ ਹੁੰਦਾ ਜਿਹੜੇ।
ਹਾਂਜੀ, ਮੇਲ, ਹਾਂ ਭਾਜੀ, ਲੈ
ਹਾਂ, ਅੱਛਾ।
ਉੱਥੇ ਪੰਜਾਬੀ ਬਹੁਤ ਸੀਗੇ,
ਹੂੰ
ਉਹ ਹੈਗੇ ਪੰਜਾਬੀ ਸੀਗੇ ਉੱਥੇ, ਪੰਜਾਬੀ ਵੀ ਸੀਗੇ ਸਾਡੇ, ਉਹਦੇ ਵਿੱਚ ਯੂਪੀ ਦੇ ਕਲਾਕਾਰ ਵੀ ਹੈਗੇ ਯਾਰ, ਬੜੇ ਵਧੀਆ ਉਹਨਾਂ ਨੇ ਕੰਮ ਕੀਤਾ।
ਬਹੁਤ ਜ਼ਿਆਦਾ। ਹੂੰ
ਸੋ ਅਠਾਈ ਮਾਰਚ ਨੂੰ ਆ ਰਹੀ ਹੈ ਆਪਣੀ ਫਿਲਮ ਤੈਨੂੰ ਘੋੜੀ ਕਿਹਨੇ ਚੜਾਇਆ, ਤੇ ਘੋੜੀ ਦੇਖੋ ਹਕੀਕਤ ਵਿੱਚ ਮੈਂ ਚੜਿਆ ਨਹੀਂ ਸੀ, ਤੇ ਫਿਲਮ 'ਚ ਇਹਨਾਂ ਰੋਇਲ ਸਿੰਘ ਨੇ ਮੇਰਾ ਇੱਛਾ ਇੱਛਾ ਪੂਰੀ ਕਰਤੀ ਆ।
ਹੂੰ।
ਇਹ ਸਾਰੀਆਂ ਨਾਲ, ਇਹ ਮੇਰੀ ਭਾਬੀ ਆ ਤੇ ਮੇਰਾ ਸੁਰਮਾ ਪਾਉਂਦੀ ਆ, ਭਾਬੀ ਇਹ ਪਾ
ਘੋੜੀ ਸੀ ਨਹੀਂ?
ਸੁਰਮਾ।
ਸੁਰਮਾ ਖੜੇ ਬਰਾਤੀ ਬਾਹਰ ਭਾਬੀਏ।
ਉਹ ਵੇਖ ਲਿਆ ਸੀ ਘੋੜੀ ਸੀ ਕਿ ਖੱਚਰ ਹੈਗੀ ਸੀ? ਅੱਜ ਕੱਲ ਖੱਚਰ ਆਪਾਂ ਬਾਅਦ ਚ ਤਾਂ ਖੱਚਰ ਹੀ
ਕਿਹੜੀ ਮਾਰ ਕੇ ਨਾ ਧੌਣ ਚ ਤੇ ਘੋੜੀ ਦਾ ਖੱਚਰ ਖੁੱਚਰ ਜਾਂ ਜੋ ਵੀ ਹੈ।
ਘੋੜੀ ਸੀ।
ਉਹ ਮਾਮਾ ਘੋੜੀ ਸੀ, ਉਹਨੂੰ ਸ਼ਿੰਗਾਰ ਕੇ ਲਿਆਂਦੀ ਸੀ।
ਉਹ ਕੱਪੜਾ ਜਿਹਾ ਪਾ ਦੇ, ਉਹ ਉਹ ਕੱਪੜਾ ਪਾ ਦਿੰਦੇ ਨੇ, ਉਹ ਤਾਂ ਉਦੋਂ ਪਤਾ ਜਦ ਜਾਂਦੀ ਵੀ ਹੁੰਦੀ ਤਾਂ ਖੱਚਰ ਹੈਗੀ ਸੀ।
ਨਹੀਂ ਏਦਾਂ ਨਹੀਂ, ਤੂੰ ਆਪਣੇ ਵਿਆਹ ਦੀ ਨਾ ਗੱਲ ਕਰੀ ਜਾ ਹਨਾ। ਇਹ ਸਾਡੇ ਯਾਰ ਬੜਾ ਉੱਥੇ ਭਾਜੀ ਜਿਹੜਾ ਵੀ ਇਕਵਿਪਮੈਂਟ ਆਇਆ, ਜਿਹੜੀ ਵੀ ਕੋਈ ਪ੍ਰੋਡਕਸ਼ਨ ਯੂਜ਼ ਅਸੀਂ ਕੀਤੀ ਹੈ ਨਾ, ਬਾਕਮਾਲ ਹੈ।
ਨਹੀਂ, ਬਿਲਕੁਲ। ਹੂੰ। ਅਹ ਰਾਜ ਮੈਮ, ਤੁਹਾਡੇ ਨਾਲ ਗੱਲ ਕਰਾਂਗੇ, ਮਤਲਬ ਕਿਵੇਂ ਰਿਹਾ ਤੇ ਨਹੀਂ, ਤੁਹਾਡੇ ਨਾਲ ਕਰਾਂਗੇ ਵਿੱਚ ਵਿੱਚ ਹੈ।
ਮੇਰੇ ਨਾਲ ਹੋਣੀ ਆ। ਅੱਛਾ ਫੇਰ ਠੀਕ ਹੈ, ਕਰ ਲਓ।
ਕੰਟੀਨਿਊ।
ਰਾਜ ਵੀ ਨਾਲ ਆ।
ਹਾਂਜੀ।
ਕਿਵੇਂ ਰਿਹਾ ਤੁਹਾਡਾ ਤਜਰਬਾ ਹੁਣ ਭਾਬੀ ਤੇ ਪ- ਦੇਵਰ ਜਿਹੜਾ ਕੱਬਾ, ਕੱਬਾ ਨਹੀਂ ਕਹਿ ਸਕਦੇ,
ਉਹ ਕੱਬਾ ਨਾ ਕਹਿ, ਤੂੰ ਲੜਾਈ ਕਰਾ ਦੇ ਦੱਸਦਾ ਮੈਂ।
ਇੱਕ ਕੱਪਾ ਨਹੀਂ, ਮਜ਼ਾਕੀਆ, ਮਜ਼ਾਕੀਆ,
ਮੈਂ ਕੱਬਾ ਮਜ਼ਾਕ ਹਾਂ,
ਅੱਛਾ ਜੇ ਆਈ ਤਾਂ ਘੋੜੀ ਚੜੇ ਨਾ, ਤੇ ਮੈਂ ਤੈਨੂੰ ਘੋੜੇ ਚੜਾ ਦੇਣਾ ਹੀ। ਫੇਰ ਨਾ ਕਿ ਘੋੜੇ ਦਾ ਤੈਨੂੰ ਪਤਾ ਹੀ ਆ ਵੀ ਕਿੱਧਰ ਲੈ ਜਾ, ਉਹ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ।
ਬਾਲਾ ਬਾਲਾ ਸਵਾ ਚੱਕੀ ਫਿਰਦਾ ਪਿਆ ਯਾਰ।
ਉਹ ਨਹੀਂ ਨਹੀਂ ਲੈ ਇਹ
ਮਜ਼ਾਕੀਆ ਨੇ, ਬਹੁਤ ਬਹੁਤ ਮਜ਼ਾਕੀਆ ਨੇ।
ਆ ਆ ਭਾਬੀ ਦੱਸੋ।
ਕੀ ਕਿਵੇਂ ਰਿਹਾ ਫਿਰ ਇਹ ਜੇ ਦੇਵਰ ਦੇ ਨਾਲ ਜਿਹੜਾ?
ਦੇਖੋ, ਮੇਰੀ ਗੱਲ ਸੁਣੋ ਜੀ, ਬਹੁਤ ਵਧੀਆ ਸਾਡਾ ਤਜਰਬਾ ਰਿਹਾ ਤੇ ਗੱਲ ਇਹ ਹੈ ਕਿ ਮੈਂ ਸੰਗੇ ਨੂੰ ਹੁਣ ਤੋਂ ਨਹੀਂ ਜਾਣਦੀ, ਮੈਂ ਦੋ ਹਜ਼ਾਰ ਛੇ ਤੋਂ ਜਾਣਦੀ ਹਾਂ।
ਹੂੰ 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 ਹੂੰ
ਬਿਲਕੁਲ
ਸੋ ਸਾਡਾ ਇੰਨਾ ਕੁ ਵਧੀਆ ਬੌਂਡ ਹੈ ਕਿ ਸਾਨੂੰ ਅਸੀਂ ਭੈਣ ਭਾਈਆਂ ਵਾਂਗੂ ਇੱਕ
ਹੂੰ
ਬਿਲਕੁਲ
ਦੂਜੇ ਨੂੰ ਮਜ਼ਾਕ ਵੀ ਕਰ ਲੈਂਦੇ ਹਾਂ, ਲੜ ਵੀ ਲੈਂਦੇ ਹਾਂ, ਸਾਰਾ ਕੁਛ ਬਹੁਤ ਵਧੀਆ।
ਹੂੰ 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 ਹੂੰ
ਕਦੇ ਕਦੇ ਲੱਗਦਾ ਨਹੀਂ ਹੁੰਦਾ ਕਿ ਉਹ ਉੱਪਰ ਕਿਸੇ ਬੰਦੇ ਨਾਲ ਕੰਮ ਕਰ ਰਹੇ ਹਾਂ।
ਹੂੰ
ਸੋ ਪਰਮ ਭਾਜੀ ਉਹਨਾਂ ਨੇ ਫਿਲਮ ਬਣਾਈ ਹੈ ਤੈਨੂੰ ਘੋੜੀ ਕਿਹਨੇ ਚੜਾਇਆ, ਸਾਨੂੰ ਉਹਨਾਂ ਨੇ ਮੌਕਾ ਦਿੱਤਾ।
ਸੁਰਮਾ ਪਵਾਈ ਦੇਤੀ ਸੀ ਇਹਨਾਂ ਕਿ ਨਹੀਂ ਦੇਤੀ ਸੀ?
ਇਹ ਪਰਮ ਭਾਜੀ ਉਹਨਾਂ ਨੇ ਦਿੱਤੀ ਹੈ।
ਮੈਂ
ਸਾਰੇ ਕਿਤੇ ਤੁਸੀਂ ਕੁੰਡੀ ਤਰ੍ਹਾਂ ਨੂੰ ਦਿੰਦੇ ਹੋ।
ਸੁਰਮਾ ਪਵਾਈ ਪਰਮ ਭਾਜੀ ਉਹਨਾਂ ਨੇ ਦਿੱਤੀ ਹੈ।
ਹੈਲੋ ਹੈਲੋ ਬਾਬਾ, ਸਾਰਾ ਕੁਝ ਦਿੱਤਾ। ਉਹ ਮੇਰੇ ਵੱਡੇ ਭਰਾ ਆ, ਉਹਨਾਂ ਨੇ ਸਾਰੇ ਕਾਰ ਵਿਹਾਰ ਉਹਨਾਂ ਨੇ ਕਰਨੇ ਸੀ।
ਹਾਂ, ਕਰਨੇ ਸੀਗੇ, ਹੈਨਾ।
ਹਾਂ
ਤੇ ਦੂਜੀ ਗੱਲ ਇਹ ਹੈ ਕਿ ਜਦੋਂ ਅਸੀਂ ਸ਼ੂਟ ਕਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ। ਮੈਂ ਹੁਣ ਘੋੜੀ ਕਿਹਨੇ ਚੜਾਇਆ ਦੀ ਗੱਲ ਕਰ ਰਹੇ ਸੀ, ਜਦੋਂ ਸੰਗੇ ਨੂੰ ਘੋੜੀ ਤੇ ਬਿਠਾਇਆ ਤਾਂ ਇਹਨਾਂ ਦੇ ਸੱਟ ਵੀ ਲੱਗ ਗਈ ਸੀਗੀ।
ਹੂੰ।
ਹਾਂ ਯਾਰ,
ਇਹਨਾਂ ਦੇ ਤਲ ਉਹ ਘੋੜੀ ਦੇ ਉੱਤੇ ਨਾ ਉਹ ਸੀਗੇ ਜਿੱਥੇ ਉਹਦੇ ਕੰਨ ਜੇ ਲੱਗੇ ਹੋਏ ਸੀ, ਤੇ ਉਹ ਸਰੀਏ ਜਿਹੇ ਸੀ ਨਾ, ਸਰੀਆ ਵੜ ਗਿਆ
ਉਹ ਦੁੰਬ ਜਿਹਾ ਓਏ ਆ ਜਿਹੜਾ ਸਿਰ ਨਹੀਂ
ਹਾਂ,
ਸੀਗਾ।
ਆ ਘੋੜੀ ਦਾ ਸਿਰ ਹੈ
ਹਾਂ,
ਅੱਛਾ ਜੀ।
ਇੱਥੇ। ਹੁਣ ਮਾਮੇ ਨੇ ਪਤਾ ਕੀ ਕੀਤਾ ਘੋੜੀ ਵਾਲੇ ਨੇ?
ਹੂੰ ਹੂੰ ਹੂੰ।
ਫਸਟ ਡੇ ਸੀਗਾ ਮੇਰਾ
ਅੱਛਾ।
ਹੂੰ,
ਸ਼ੂਟਿੰਗ ਦਾ, ਪਹਿਲਾਂ ਮੇਰੇ ਸਿਹਰੇ ਸੂਰੇ ਲਾਏ ਪੂਰਾ, ਮਤਲਬ ਕਿ ਮੈਨੂੰ ਘੋੜੀ ਚੜਾ, ਔਰ thank God, ਮੈਂ ਚਲੋ ਮੈਂ ਬਾਤ ਨਾ ਦੱਸਦਾ, ਉਹ ਜਿਹੜਾ ਨਾ ਉਹ ਉਹਨੇ ਰੋਡ ਜੀ ਪਾਈ ਸੀ ਭਾਜੀ,
ਅੱਛਾ ਜੀ। ਹੂੰ ਹੂੰ।
ਰੋਡ
ਅੱਛਾ ਜੀ।
ਉਹਦੇ ਵਿੱਚ ਸੀਗਾ ਦੁੰਬ ਲੱਗਾ,
ਸੀਗੀਆਂ, ਸਰੀਏ ਜਿਹੇ ਸੀ।
ਅੱਛਾ।
ਉਹ ਫੁੱਲ ਜਿਹਾ ਲੱਗਾ ਸੀ ਜਿਹੜੇ ਕਿੰਨੇ ਤਰ੍ਹਾਂ ਦੇ ਸੱਤ ਪ੍ਰਕਾਰ ਦੇ।
ਹੂੰ
ਹੂੰ
ਤੇ ਮੈਨੂੰ ਉਹਨੇ ਮਤਲਬ ਕਿ ਦੁੰਬ ਨੇ ਨਾ ਜਿਹੜਾ ਆਪਣਾ ਸੱਤ ਪ੍ਰਕਾਰ ਦਾ, ਮੈਨੂੰ ਉਹਨੇ ਕਈ ਪ੍ਰਕਾਰ ਦਾ ਕਰ ਦੇਣਾ ਸੀ। ਜਦੋਂ ਨਾ ਘੋੜੀ ਤੇ ਚੜੇ, ਮੈਂ ਕਹਾਂ ਗੱਲ ਧਿਆਨ ਨਾਲ, ਕਹਿੰਦਾ ਭਾਜੀ ਕੋਈ ਗੱਲ ਨਹੀਂ।
ਹੈ
ਤੇ ਪਹਿਲਾਂ ਤਾਂ ਪਰਮ ਭਾਜੀ ਦਾ ਬੇਟਾ ਵੀ ਇਸ ਫਿਲਮ 'ਚ ਕੰਮ ਕਰ ਰਿਹਾ, ਉਹ ਬਹੁਤ ਵਧੀਆ ਅਦਾਕਾਰ ਹੈ, ਤੇ ਉਹ ਵੀ ਮੇਰੇ ਰਾਹ, ਤੁਹਾਨੂੰ ਪਤਾ ਹੀ ਹੈ ਨਾ, ਮੈਂ ਰੋਇਆ ਲੱਗਾ, ਉਹ ਵੀ ਅੱਗੇ ਬੈਠ ਗਿਆ, ਉਹ ਸਰਬਾਲਾ, ਉਹ ਮੇਰਾ ਸਰਬਾਲਾ ਬਣਿਆ।
ਹੂੰ ਹੂੰ, ਬਿਲਕੁਲ ਬੈਠਾ ਹੋਇਆ ਸੀ। ਹੂੰ ਹੂੰ,
ਤੇ ਜਦੋਂ ਨਾ ਘੋੜੀ ਨੂੰ ਕੁਦਰਤੀ ਉਹ, ਮੈਂ ਕਿਹਾ ਯਾਰ ਠੀਕ ਨਹੀਂ, ਮੈਂ ਮੁੰਡਾ ਵੀ ਅਨਕੰਫਰਟੇਬਲ ਫੀਲ ਕਰ ਰਿਹਾ ਵੀ ਆਪਾਂ ਯਾਰ ਕੋਈ ਸ਼ਾਟ ਇਦਾਂ ਨਾ ਵੀ ਉਹ ਕੈਨੇਡੀਅਨ ਆ ਹੈਨਾ, ਸਾਡੇ ਬੱਚੇ ਤੇ ਉਧਰਲੇ ਬੱਚੇ ਉਹ ਵਿਚਾਰੇ ਇਨੋਸੈਂਟ ਆ।
ਹੂੰ ਹੂੰ ਹੂੰ।
ਫਰਕ ਹੈ। ਹਾਂ,
ਤੇ ਜਦੋਂ ਉਹਨੂੰ ਲਾਤਾ ਨਾ ਘੋੜੀ ਨੂੰ ਘੋੜੀ ਤੋਂ, ਤੇ ਮੈਂ ਜਦੋਂ ਚੜਿਆ ਭਰਾਵਾ, ਜਦੋਂ ਮਾੜੀ ਜਿਹੀ ਨਾ ਬਾਗ ਜੀ ਹੋਰੀ ਬਾਗਾਂ 'ਚ ਵੜ ਕੇ ਕੋਈ ਤੋਰੀ ਘੋੜੀ,
ਅੱਛਾ ਜੀ।
ਨਹੀਂ ਉਧਰੋਂ ਪਟਾਖੇ ਵੱਜੇ, ਉਹ ਪਟਾਖੇ ਵੱਜੇ,
ਘੋੜੀ ਨੇ ਆ ਉਹ ਜਦੋਂ ਹਾਂ ਉਹ ਜਦੋਂ ਜੇਡੀ ਨੇ ਆ ਗਿਆ ਵਾ ਪਟਾਕ ਪਟਾਕਾ, ਉਹ ਘੋੜੀ ਕਹਿੰਦਾ
ਘੋੜੀ ਇਹਦੇ ਸਾਰਾ ਵੜ ਗਿਆ,
ਉਹ ਮਹਾਰਾਜ ਆ ਮੇਰਾ ਗੱਲ ਸੁਣ, ਅੱਜ ਤੈਨੂੰ ਹਾਸਾ ਆਉਣ ਡਿਆ,
ਅੱਛਾ।
ਇੱਥੇ ਵੜ ਗਿਆ, ਇੱਥੇ ਵੜ ਗਿਆ,
ਮੇਰੇ ਇੱਥੋਂ ਦੀ ਹੈ ਨਾ ਐ ਲੰਘ ਗਿਆ।
ਓ ਹੋਏ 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 ਹੋਏ।
ਅੱਖ ਬਚ ਗਈ।
ਹਾਂ, ਇਹ ਸੱਚ ਗੱਲ ਆ ਯਾਰ।
ਸੱਚੀ ਬੜੀ ਬਲੀਡਿੰਗ ਹੋਈ।
ਕੁੜੀ ਨੇ ਮੈਂ ਕਿਹਾ ਯਾਰ ਕੀ ਕਰਦੇ, ਫਿਰ ਅੱਧਾ ਘੰਟਾ ਸ਼ੂਟ ਰੁਕਿਆ।
ਮਤਲਬ ਆਪਾਂ ਨੂੰ ਸਕਰੀਨ ਤੇ ਆਪਾਂ ਨੂੰ ਹੱਸ ਹੱਸਦੇ ਚਿਹਰੇ ਦਿਖਦੇ ਆ, ਪਰ
ਫੇਰ ਉਹ ਮੈਂ ਕਿਹਾ
ਹੂੰ, ਵੇਖੋ ਮਿਹਨਤ ਮਿਹਨਤ ਕਿੰਨੀ ਵੇਖੋ ਬੰਦੇ ਦੀ।
ਉਹਦੇ ਪਿੱਛੇ ਕਿੰਨੀ ਸਟਰਗਲ ਹੁੰਦੀ ਆ, ਹਨਾ।
ਫਿਰ ਰਾਜ ਨੂੰ ਬੜਾ ਲੱਗਾ, ਇਹ ਕਹਿੰਦੀ ਐ ਪਹਿਲੇ ਤਾਂ ਕਹਿੰਦੀ ਪਹਿਲੀ ਗੱਲ ਆ ਦੁੰਬ ਲਾਓ,
ਹੂੰ।
ਹੂੰ
ਇਹ ਨਹੀਂ ਉਹ ਦੁੰਬ ਜੇ। ਮੈਂ ਕਿਹਾ ਭਰਾਵਾ ਲਾ ਇਹਨੂੰ, ਮੈਂ ਕਿਹਾ ਇਹਨੂੰ ਚੂੜੀ ਲਾ ਕੇ ਤਾਂ ਤੂੰ, ਮੈਂ ਕਿਹਾ ਜਦ ਤੁਹਾਨੂੰ ਪਤਾ ਹੈ ਵੀ ਤੁਹਾਡਾ ਜਾਨਵਰ ਆ, ਤੁਹਾਨੂੰ ਪਤਾ ਹੈ, ਮੈਂ ਕਿਹਾ ਤੁਹਾਨੂੰ ਇਹ ਇਹ ਨਹੀਂ ਪਤਾ ਵੀ ਤੁਸੀਂ ਇੱਕ ਜਾਨਵਰ ਨੂੰ ਇੱਕ ਜਾਨਵਰ ਤੇ ਚੜਾ ਰਹੇ ਹੋ, ਹੈਨਾ ਹੈ ਨਹੀਂ।
ਹੂੰ। ਓਏ।
ਤੇ ਮੈਂ ਕਿਹਾ ਮੈਨੂੰ ਪਤਾ ਹੁੰਦਾ ਇਹਦਾ ਦੁੰਬ ਜਿਹਾ ਲੱਗਾ ਨਾ ਸਟੀਲ ਦਾ, ਤੇ ਪੁੱਤ ਮੈਂ ਲੋਹੇ ਦਾ ਬਣਾ ਕੇ ਲੈ ਕੇ ਆਉਣਾ ਸੀ, ਮੈਂ ਤਾਂ ਐ ਮਾਰਨਾ ਸੀ ਕਿਹੜਾ ਹੈ। ਸੋ ਭਰਾਵਾ ਬਚ ਗਿਆ, ਚਲੋ thank God, ਮਾਂ ਪ੍ਰੀਤਮਾ ਦੀ ਕਿਰਪਾ ਹੋ ਗਈ। ਇਹ ਸੱਚ ਕਹਾਣੀ ਹੈ।
ਹਾਂ
ਮਤਲਬ ਬੜੀ ਮਿਹਨਤ ਹੁੰਦੀ, ਜਿਵੇਂ ਜਿਹੜੇ ਨਹੀਂ ਜਿਹੜੇ ਮਤਲਬ ਕੰਟਰੋਵਰਸੀ ਬੰਦੇ ਹੁੰਦੇ, ਜਿਹੜੇ ਪਿੰਡਾਂ 'ਚ ਪੰਜ ਚਾਰ ਬੰਦੇ ਹੁੰਦੇ ਨੇ ਜਿਹੜੇ ਉਹ ਵਿੱਚੋਂ ਇੱਕ ਅੱਧਾ ਸ਼ਬਦ ਲੱਭਣਗੇ, ਉਹਨੂੰ ਹੀ ਫੈਲਾ ਦੇਣਗੇ, ਜਿਵੇਂ ਪਿਛਲੀ
ਹਾਂ, ਉਹਨੂੰ ਹੀ ਬੁਲਾ ਦੇਣਗੇ।
ਨਹੀਂ ਨਹੀਂ ਨੋ ਸਹੀ ਵਾਹ, ਉਹ ਤਾਂ ਰਾਹ ਚੰਗਾ ਹੋ ਗਿਆ।
ਪਿਛਲੀ ਫਿਲਮਾਂ 'ਚ ਜਿਵੇਂ ਹੋਇਆ ਹੈ। ਤੇ ਮਿਹਨਤ ਕਿੰਨੀ ਵੇਖੋ।
ਮੈਂ ਕਹਿੰਦਾ ਭਾਜੀ ਦਾ ਬੇਟੇ ਨੂੰ ਆਪਾਂ ਥੱਲੇ ਲਾਤਾ, ਨਹੀਂ ਤਾਂ ਭਾਜੀ ਉਹ ਉਹ ਅੱਗੇ ਸੀ, ਉਹਦੇ ਵਿਚਾਰੇ ਉਹ ਤਾਂ ਕਿੰਨਾ ਕੋਮਲ ਜਿਹਾ ਵਿਚਾਰਾ ਹੈਨਾ, ਉਹਦੇ ਉਹਦੇ ਲੱਗਣਾ ਹੀ ਭਾਜੀ ਮੱਥਾ ਮੁੱਥਾ।
ਸਹੀ ਗੱਲ ਆ, ਉਹ ਫਿਰ ਬੇਟਾ ਉਹਨਾਂ ਦਾ, ਹਾਂ, ਸੋਹਲ ਜਿਹਾ ਜਵਾਕ ਹਨਾ, ਉਹਦੇ ਵਿਚਾਰੇ ਤੇ ਪਤਾ ਨਹੀਂ ਕਿੰਨੀ ਕੁ ਸੱਟ ਲੱਗ ਜਾਣੀ ਸੀ।
ਚਲੋ thank God.
ਸੋ ਚੀਜ਼ਾਂ ਇਹ ਨੇ ਕਿ ਆਪਾਂ ਨੂੰ ਆਪਾਂ ਮੂਹਰੇ ਫਿਰ ਵੀ ਚਾਹੇ ਦਰਦ ਸੀ ਜੋ ਮਰਜ਼ੀ, ਫਿਰ ਵੀ ਕਰੈਕਟਰ ਉਵੇਂ ਹੀ
ਹੂੰ
ਫੇਰ ਉਹ ਉਹ ਲਾ ਕੇ ਮੈਂ ਕਿਹਾ ਚੱਲ, ਪਰ ਦਰਦ ਪੂਰਾ।
ਕੀਤਾ, ਹਨਾ। ਤੋ ਤੇ ਅਸੀਂ ਉੱਥੇ ਬੜਾ ਫਨ ਕੀਤਾ। ਇੱਕ ਵਿਆਹ ਦੀ ਫਿਲਮ ਸੀਗੀ ਤੇ ਸਾਨੂੰ ਐ ਲੱਗਿਆ ਹੀ ਨਹੀਂ ਵੀ ਅਸੀਂ ਕਿਤੇ ਫਿਲਮ ਦੇ ਸ਼ੂਟ ਤੇ ਆਏ ਹਾਂ, ਸਾਨੂੰ ਲੱਗਦਾ ਸੀਗਾ ਅਸੀਂ ਰੋਜ਼ ਤਿਆਰ ਹੋ ਕੇ ਇੱਕ ਵਿਆਹ ਤੇ ਚਲੇ ਜਾਂਦੇ ਆ ਤੇ ਉੱਥੇ ਪੂਰਾ ਟੈਂਟ ਲੱਗਿਆ,
ਹੂੰ ਹੂੰ
ਹਾਂ,
ਅੱਛਾ,
ਲਾਈਟਾਂ ਲੱਗੀਆਂ, ਪੂਰਾ ਇੰਜੋਏ, ਮਤਲਬ ਅਸੀਂ ਪੂਰਾ ਫਨ ਕੀਤਾ।
ਰੋਜ਼ ਯਾਰ।
ਨਾਈ ਧੋਈ ਕਰਾਈ ਸੀ ਉਹ ਕਿ ਬਾਥਰੂਮ ਚ ਨਹਾ ਕੇ, ਜਿਵੇਂ ਅੱਜ ਕੱਲ ਉਹ ਅੱਜ ਕੱਲ ਟ੍ਰੈਂਡ ਜਿਹਾ ਚੱਲਿਆ ਹੋਇਆ ਹੈ, ਕਿ ਨਾ
ਡਰਾਈ ਕਲੀਨ।
ਨਹੀਂ ਨਹੀਂ, ਮੈਂ ਆਪਾਂ ਹੋਟਲ ਤੋਂ ਹੀ ਆ ਗਿਆ।
ਹੈ?
ਨਹੀਂ ਨਹੀਂ, ਡਰਾਈ ਕਲੀਨ ਸੀ।
ਓਏ ਰਾਇਲ ਕਹਿੰਦਾ ਕਹਿੰਦਾ ਭਾਜੀ ਨਹਾ ਨਹਾ ਕੇ ਉੱਥੇ ਹੋਣਾ, ਬਸ ਸਿਰਫ ਛਿੱਟੇ ਪੈਣੇ ਇੱਥੇ।
ਅੱਛਾ, ਚਿੱਟੇ ਪੈਣੇ ਆਹ ਕੰਮ ਗਲਤ ਹੈ।
ਅਸੀਂ ਪੰਜ ਇਸ਼ਨਾਨਾ ਕਰਕੇ ਘੋੜੀ ਤੇ ਚੜ੍ਹ ਗਏ ਬਸ। ਬਈ ਛੱਡੋ ਫਟਾਫਟ। ਭਾਜੀ ਤੁਹਾਨੂੰ ਪਤਾ ਨਹੀਂ ਜਿਹੜਾ ਬੰਤ ਦਾ ਮੈਂ ਕਰੈਕਟਰ ਕਰ ਰਿਹਾ ਨਾ, ਉਹ ਬੰਤ ਨੂੰ ਚਾਅ ਇੰਨਾ ਕੁ ਸੀਗਾ ਵੀ ਪੁੱਛੋ ਕੋਈ ਨਾ। ਬਈ ਦੇਖੋ ਉਹਦਾ ਬਚਪਨ ਦਾ ਸੀਗਾ ਸ਼ੌਂਕ ਬਈ ਹਾਂ ਦੋ ਮੈਂ ਘੋੜੀ ਚੜ੍ਹਨਾ।
ਹੂੰ ਹੂੰ
ਉਹ ਤਾਂ ਜਿੱਦਾਂ ਜਿੱਦਾਂ ਵੱਡਾ ਹੁੰਦਾ ਸੀ ਨਾ, ਉਹ ਉਦਾਂ ਉਦਾਂ ਕਹਿੰਦੇ ਵੀ ਹੁਣ ਘੋੜੀ ਕੋਈ ਲੱਭੋ ਯਾਰ, ਵੀ ਮੈਂ ਘੋੜੀ ਚੜ੍ਹਨਾ, ਮੈਂ ਘੋੜੀ ਚੜ੍ਹਨਾ।
ਬਿਲਕੁਲ।
ਭਾਬੀਆਂ ਨੂੰ ਵੀ ਕਵੇ, ਆਪਣੇ ਤਾਏ ਚਾਚਿਆਂ ਨੂੰ, ਭਰਾਵਾਂ ਨੂੰ, ਕਹਿੰਦਾ ਯਾਰ ਵਿਆਹ ਦਾ ਇੰਨਾ
ਵਿਆਹ ਦਾ ਇੰਨਾ ਚਾਅ ਵੀ ਕੱਛੇ 'ਚ ਹੀ ਤੁਰਿਆ ਫਿਰਦਾ ਸਿਹਰਾ
ਦਾ ਨਾਲ
ਹਾਂ ਵੀ ਮਤਲਬ ਕਿ ਲੈਨਮੈਨ ਵੀ ਲੱਗ ਗਿਆ।
ਲਾ ਕੇ।
ਹੂੰ
ਹਾਂ
ਪਰ ਐਂਡਲੀ ਫਾਈਨਲੀ ਉਹ ਜਦੋਂ ਸਿਰ ਵਾਲਾ ਰੋਇਲ ਸਿੰਘ ਨੇ ਤਾਂ ਟੰਗਿਆ, ਕਹਿੰਦਾ ਲਓ ਫਿਰ ਮੇਰਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਹੂੰ ਹਾਏ ਹਾਏ, ਓਹੋ, ਹਾਏ ਹਾਏ।
ਫਿਰ ਮੈਂ ਮੈਂ ਸਿਹਰੇ ਨੂੰ ਚੁੰਮੀ ਜਾਵਾਂ, ਮੈਂ ਕਿਹਾ
ਪਹਿਲਾਂ ਘੋੜੀ ਨੂੰ ਚੁੰਮਿਆ,
ਉਹ
ਓ
ਫਿਰ ਸਿਰੇ ਨੂੰ ਚੁੰਮ
ਹਾਂ,
ਮਾਈ ਗॉड।
ਕੇ।
ਉਹ ਕਹਿੰਦਾ ਭਰਾਵਾ, ਕਹਿੰਦਾ ਯਾਰ ਤੂੰ ਸਿਹਰੇ ਨੂੰ ਕਹਿੰਦਾ। ਮੈਂ ਕਿਹਾ ਚਾਅ ਹੀ ਬਹੁਤ ਹੈ। ਕਹਿੰਦਾ ਆਪਣੇ ਚਾਅ ਸਾਂਭ ਕੇ ਰੱਖ, ਹਜੇ ਬਹੁਤ ਤੇਰੇ ਚਾਅ ਲਾਡ ਆਪਾਂ ਕਰਨੇ ਆ।
ਹੂੰ
ਸੋ ਇਸ ਕਰਕੇ ਭਾਜੀ ਇੱਕ ਬਹੁਤ ਵਧੀਆ ਫਿਲਮ।
ਹੂੰ
ਹੂੰ
ਮੈਂ ਤੁਹਾਨੂੰ ਇਹ ਦੱਸਦਾ ਬਈ ਇਹ ਜਿਹੜੀ ਪਿਕਚਰ ਹੈ ਨਾ ਭਾਜੀ, ਮੈਂ ਤੁਹਾਨੂੰ ਕਹਦਾ ਬਈ ਐਦਾਂ ਕਰਦਾ ਜੇ ਕਰਦਾ, ਹੈ ਇੱਕ ਫੈਮਿਲੀ ਡਰਾਮਾ ਆ,
ਹੂੰ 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 ਬਿਲਕੁਲ।
ਹਾਂ
ਪਰ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਇਹ ਫਿਲਮ ਦੇਖ ਕੇ, ਕਿਉਂਕਿ ਇਹਦੇ ਵਿੱਚ ਕੋਈ ਵੀ ਅਸ਼ਲੀਲ ਡਾਇਲੋਗ ਨਹੀਂ, ਕੋਈ ਡਬਲ ਮੀਨਿੰਗ ਨਹੀਂ।
ਹੂੰ
ਮੈਂ ਚੈਲੰਜ ਕਰਦਾ, ਕਿਉਂਕਿ ਮੈਂ ਪਹਿਲਾਂ ਵੀ ਮੈਂ ਮੇਰੇ ਗੋਡ ਫਾਦਰ ਗੁਰਪ੍ਰੀਤ ਘੁੱਗੀ ਸਾਹਿਬ, ਮੈਂ ਉਹਨਾਂ ਨਾਲ ਕੰਮ ਕੀਤਾ, ਉਹੀ ਮੈਨੂੰ ਇਸ ਲਾਈਨ 'ਚ ਲੈ ਕੇ ਆਏ।
ਬਿਲਕੁਲ। ਹੂੰ
ਉਹ ਮੈਨੂੰ ਕਹਿੰਦੇ ਹੁੰਦੇ ਵੀ ਸੰਘੇ ਯਾਰ ਮਾੜਾ ਨਾ ਬੋਲੀ,
ਹੂੰ
ਹੂੰ
ਪਰ ਕੋਈ ਗੱਲ ਨਹੀਂ, ਪੈਸੇ ਚਾਰ ਘੱਟ ਮਿਲ ਜਾਣਗੇ ਪਰ ਗਲਤ ਕੰਮ ਨਾ ਕਰੀ। ਮੈਂ ਗੁਰੂ ਜੀ ਸਿਰ ਮੱਥੇ ਉਹੀ ਚੱਲਦਾ ਵੀ ਕਹੀਦਾ ਵੀ ਜੇ ਰਾਜ ਉਹਨਾਂ ਨੇ ਵੀ ਹੈ ਨਾ, ਅਸੀਂ ਵੀ ਵੈਸੇ ਤਾਂ ਰਾਇਲ ਭਾਜੀ ਅਸੀਂ ਸਾਰੇ ਬਹਿੰਦੇ ਹੁੰਦੇ ਸੀ, ਉਹ ਸੀਨ ਨੂੰ ਰੀਡ ਕੀਤਾ ਜਾਂਦਾ ਵੀ ਆਹ ਆ, ਫਿਰ ਉਹਦੇ ਵਿੱਚ ਜੇ ਘੱਟ ਹੈ
ਬਿਲਕੁਲ।
ਕੁਛ ਡਬਲ ਪਾ ਕੇ ਘਰ ਪਾਉਂਦੇ ਸੀਗੇ, ਬਿਲਕੁਲ।
ਤਾਂ ਮਸਾਲਾ ਪਾਉਂਦੇ ਸੀ, ਤੇ ਜੇ ਕੋਈ ਉੱਦਾਂ ਦਾ ਫਿਰ ਰਾਜ ਨੇ ਜਾਂ ਹੋਰ ਜਿੰਨੇ ਵੀ ਮਹਾਂਵੀਰ ਭੁੱਲਰ ਸਾਹਿਬ ਹਨਾ, ਫਿਰ ਬੈਠ ਕੇ ਅਸੀਂ ਇਹ ਕਹਿਣਾ ਵੀ ਆਹ ਥੋੜ੍ਹਾ ਜਿਹਾ ਨਾ ਯਾਰ ਉਹ ਦੂਜੇ ਪਾਸੇ ਜਾਂਦਾ, ਇਹਨੂੰ ਕੱਟੋ।
ਹੂੰ
ਮਤਲਬ ਪਰਿਵਾਰਾਂ ਦੇ ਪਰਿਵਾਰ ਪਹੁੰਚ ਰਹੇ ਨੇ।
ਹੈ ਭਾਜੀ ਹਾਂ ਫੈਮਿਲੀ, ਇਹ ਇੱਕ ਡਰਾਮਾ ਆ, ਤੁਸੀਂ ਬੇਝਿਜਕ ਹੋ ਕੇ ਆਪਣੇ ਬੱਚਿਆਂ ਨਾਲ, ਆਪਣੇ ਬਜ਼ੁਰਗਾਂ ਨਾਲ ਇਹ ਫਿਲਮ ਦੇਖ ਕੇ ਆਇਓ। ਤੇ
ਵੈਸੇ ਵੀ ਫਿਲਮ ਦੇ ਵਿੱਚ ਜਿਹੜੀ ਐਕਟਿੰਗ ਐਕਟਿੰਗ ਨਹੀਂ ਹੈ, ਨੈਚੁਰਲ ਹੈ ਸਾਰਾ ਕੁਝ।
ਹੂੰ
ਹਾਂ,
ਉਹ ਲੱਗ ਹੀ ਰਿਹਾ ਵੀ ਸੱਚੀ ਕਿਸੇ ਦਾ ਵਿਆਹ ਹੋ ਰਿਹਾ।
ਇਹ ਭਾਬੀ ਸੱਚੀ ਕਮਲੀ ਹੋਈ ਫਿਰਦੀ ਆ। ਬੇ ਬੰਤ ਬੇ ਤੇਰਾ ਤਾਂ ਬੇ ਤਾਂ ਹੂੰ ਮਚਾਇਆ ਪਿਆ ਬੇ ਬੇ ਤੇਰਾ ਓਏ ਆ ਗਿਆ ਭਾਬੀ ਆ ਗਿਆ ਵਿਆਹ ਵਾਲੇ ਮੇਰਾ ਆ।
ਹੂੰ ਭਾਬੀ ਉਹੀ ਚਾਹ ਚੜਾਈ ਫਿਰਦੀ
ਇਹ ਮੱਝੀ ਇਹ ਫਿਰਦੇ ਆ ਗਿਆ ਭਾਬੀ ਪੂਰੀਆਂ ਭਾਜੀ ਯਾਰ, ਆਨੰਦ ਆਇਆ ਯਾਰ।
ਪੁਰਾਣੀਆਂ ਪੁਰਾਣੀਆਂ ਗੱਲਾਂ ਫਿਰ ਯਾਦ ਆ ਗਈਆਂ ਨਾ ਬੰਦਾ ਹੈ। ਇਹ ਇਹ ਰਿਐਲਿਟੀ ਆ ਨਾ, ਜਿਹੜੀ ਚੀਜ਼ਾਂ ਆਪਾਂ ਪੁਰਾਣੇ ਵਿਆਹ ਵਿਆਹ ਹੁੰਦੇ।
ਇਹ ਰਾਇਲਟੀ ਆ, ਇਹ ਰਾਇਲ ਦੀ ਰਾਇਲਟੀ ਆ।
ਰਾਇਲ ਦੀ ਰਾਇਲਟੀ ਆ,
ਕੀ ਬਾਤ ਹੈ। ਹੂੰ ਹੂੰ
ਰਾਇਲ ਉਹਦਾ ਨਾਂ ਹੀ ਨਹੀਂ ਰਾਇਲ, ਉਹ ਕੰਮ ਵੀ ਰਾਇਲ ਕਰਦਾ ਭਾਜੀ।
ਸੱਚੀ ਰਾਇਲ ਹੈ।
ਉਹਨੇ ਸਾਰੇ ਕਲਾਕਾਰਾਂ ਨੂੰ ਯਾਰ ਇੰਨਾ ਮਹਿਣ ਸਾਂਭਣਾ ਬੜਾ ਔਖਾ ਭਾਜੀ, ਕੱਲੇ ਕੱਲੇ ਨੂੰ ਹੈਨਾ
ਹੂੰ ਹੂੰ
ਬਿਲਕੁਲ।
ਸਾਂਭਣਾ ਭਾਜੀ ਇੱਥੋਂ ਇਦਾਂ, ਪਰ ਬਹੁਤ ਵਧੀਆ ਯਾਰ।
ਮਤਲਬ ਇਹ ਚੀਜ਼ਾਂ ਹੁਣ ਵੇਖੋ, ਪੈਲਸਾਂ 'ਚ ਬੁਲਾਇਆ ਜਾਂਦਾ ਸਿੱਧਾ ਰਿਸ਼ਤੇਦਾਰਾਂ ਨੂੰ, ਉਹ ਚੀਜ਼ਾਂ ਹੀ ਖਤਮ ਹੋ ਗਈਆਂ, ਭਾਬੀਆਂ ਦੇ ਚਾਅ ਵੀ ਖਤਮ ਹੋ ਗਏ
ਹੂੰ।
ਉਹ ਭਾਜੀ ਦੇਖ, ਆਉਣ ਵਾਲੇ ਸਮੇਂ 'ਚ ਵਿਆਹ ਹੀ ਨਹੀਂ ਹੋਣੇ,
ਹੈ।
ਹਾਂ
ਵੀਡੀਓ ਕਾਲ।
ਖਤਮ। ਅੱਜ ਦੇਖੋ, ਪਹਿਲਾਂ ਕਾਰਡ ਹੁੰਦਾ ਸੀ ਨਾ,
ਹਾਂ,
ਹਾਂ।
ਪਹਿਲਾਂ ਤਾਂ ਸੱਦਾ ਦੇਣ ਜਾਂਦਾ ਸੀ, ਜਿਹੜਾ ਆਪਾਂ ਰਾਜਾ ਕਹਿ ਦਿੰਦੇ ਆ ਨਾ, ਇਹ ਰਾਜਾ ਜਾਂਦਾ ਹੁੰਦਾ ਵੀ ਜਾਓ ਬਈ ਉੱਥੇ ਜਾਓ, ਉੱਥੇ ਜਾਓ ਵੀ ਵਿਆਹ ਆ ਸਾਡੇ ਹਨਾ ਧਰਤਾ, ਉਹ ਆਉਣਗੇ ਵਿਆਹ ਤੇ।
ਹੂੰ, ਆਹੋ ਆਹੋ ਬਿਲਕੁਲ। ਹੂੰ
ਅਸਲ ਵਿੱਚ ਤਾਂ ਯਾਰ ਪੰਦਰਾਂ ਵੀਹ ਦਿਨ ਪਹਿਲਾਂ ਹੀ ਵਿਆਹ ਸਟਾਰਟ ਹੋ ਜਾਂਦਾ ਹੁੰਦਾ ਸੀ, ਸਾਹਾ ਚਿੱਠੀ ਆਉਣੀ।
ਹੂੰ।
ਹੁਣ ਕਈਆਂ ਨੂੰ ਤਾਂ ਸਾਹਾ ਚਿੱਠੀ ਦਾ ਹੀ ਨਹੀਂ ਪਤਾ ਹੈਨਾ।
ਨਹੀਂ,
ਮੰਜੀ ਬਿਸਤਰੇ ਇਕੱਠੇ ਕੀਤੇ ਤੁਸੀਂ ਵੀ ਆ ਪਹਿਲਾਂ? ਮਤਲਬ ਜਿਵੇਂ ਵਿਆਹ ਹੁੰਦੇ ਸੀ ਪਿੰਡਾਂ 'ਚ,
ਹਾਂ ਯਾਰ,
ਮੈਂ
ਪਹਿਲਾਂ ਡਿਊਟੀ ਲੱਗਦੀ
ਉਹ ਕੀਤੇ
ਵੀ ਮੈਂ ਵੀ
ਸੀ, ਤੁਸੀਂ ਤੁਸੀਂ
ਯਾਰ,
ਕਰਵਾਏ, ਮੈਂ ਵੀ
ਕਿੱਥੇ?
ਉਹ ਸਾਨੂੰ ਚਾਹ ਭਾਵੇਂ
ਕਰਵਾਏ, ਮੈਂ ਵੀ ਕਰਵਾਏ।
ਨਹੀਂ, ਕੁੜੀਆਂ ਦੀ ਤਾਂ ਨਹੀਂ ਡਿਊਟੀ ਤੇ ਤੁਹਾਡੀ ਲੱਗੀ ਸੀ?
ਨਹੀਂ ਨਹੀਂ, ਜਾਂਦੇ ਹੁੰਦੇ ਸੀ ਅਸੀਂ ਨਾਲ ਜਦੋਂ ਛੋਟੇ ਹੁੰਦੇ ਸੀਗੇ।
ਉਹ ਯਾਰ ਚਲੇ ਜਾਏ ਛੋਟੇ ਹੁੰਦੇ, ਬੰਦਾ
ਅੱਛਾ।
ਪਿੰਡਾਂ 'ਚ ਨਹੀਂ ਐਦਾਂ।
ਦਬਾਜ ਫੜ ਲੈਂਦਾ ਸੀ।
ਹਾਂ ਹਾਂ।
ਗੱਲ ਸੁਣ, ਕੋਈ ਬੁਲਾਵੇ ਜਾਂ ਪਿੰਡ 'ਚ ਨਾ ਸੱਦੇ, ਪਰ ਨਾ ਇੱਕ ਦਾਤਣ ਜੀ
ਹੂੰ ਹੂੰ।
ਨਹੀਂ, ਇੱਕ ਗੱਲ ਬੜੀ ਵਾਰੀ, ਕਈ ਵਾਰੀ ਨਾ ਬੜਾ ਮੈਲਾ ਜਿਹਾ ਬਿਸਤਰਾ ਦੇ ਦਿੰਦਾ ਕੋਈ ਬੰਦਾ, ਫਿਰ ਕਹਿੰਦਾ ਵੀ ਇਹਨੇ ਹੋਇਆ ਕਦੇ।
ਦਾਤਣ ਨਾਲ ਆਹੋ ਉਹ ਨੋਟ ਕੀਤਾ ਜਾਂਦਾ ਹੁੰਦਾ ਸੀ ਉਹ।
ਬਹੁਤ ਬਹੁਤ ਚੀਜ਼ਾਂ ਹੁੰਦੀਆਂ ਸੀ, ਜਿਹੜੇ ਸ਼ਰਾਬੀ ਹੁੰਦੇ ਸੀ ਉੱਤੇ ਪਿਸ਼ਾਬ ਵੀ ਕਰ ਦਿੰਦੇ।
ਹਾਂ ਹੋਰ ਕਿਉਂ ਤਾਂ ਨਹੀਂ ਭਾਜੀ, ਤਾਂ ਕਰਕੇ। ਅੱਛਾ ਕਈ
ਉਹਨਾਂ ਨੂੰ ਪਤਾ ਵੀ ਗੰਦਾ ਜਿਹਾ ਦੇ ਪਿਸ਼ਾਬ ਕਰਨਾ ਹੀ ਹੋਊਗਾ।
ਉਹਨਾਂ ਨੇ ਇੱਕ ਮਾੜੇ ਤੋਂ ਘਰਾਂ ਨੇ ਨਾ ਇੱਕ ਮਾੜੇ ਤੋਂ ਮਾੜਾ ਬਿਸਤਰਾ ਵੀ ਵਿਆਹ ਗਏ ਨਾ ਕਰੇ ਫਿਰ ਵਿਆਹ।
ਉਹਨਾਂ ਨੇ ਪੱਕਾ ਹੀ ਰੱਖਿਆ ਹੁੰਦਾ ਸੀ, ਹੈਲੋ ਉਹਨੂੰ ਮਾੜਾ ਜਿਹਾ ਸੈੱਟ ਜਿਹਾ ਕਰ ਲਿਓ, ਝਾੜ ਕੇ ਉਹ ਦੇ ਦਿਓ।
ਨੰਬਰ ਲਿਖ ਕੇ ਸਿਆਹੀ ਨਾਲ। ਹੂੰ ਹੂੰ।
ਉਹ ਮੈਂ ਤੁਹਾਨੂੰ ਦੱਸਦਾ ਭਾਜੀ, ਉਹ ਜਿਹੜੇ ਮੰਜੇ ਬਿਸਤਰੇ
ਬਹੁਤ ਵਧੀਆ ਟਾਈਮ, ਬਹੁਤ ਵਧੀਆ ਟਾਈਮ ਸੀ ਉਹ।
ਮਜ਼ੇ ਮਜ਼ੇ ਹੁੰਦੇ ਸੀ, ਮਜ਼ੇ।
ਮਜ਼ੇ ਹੁੰਦੇ ਯਾਰ, ਦਾਤਣ ਉਹ ਜਿਹੜੀ ਦਾਤਣ ਜੀ ਕਰ ਦਿੰਦੇ ਬਜ਼ੁਰਗ, ਉਹੀ ਅਸੀਂ ਵੀ ਉਹੀ ਕਰ ਦਿੰਦੇ ਪਹਿਲਾਂ ਬਜ਼ੁਰਗ। ਕੀ ਮੈਂ ਆਪਣੇ ਦੱਸਦਾ, ਅਸੀਂ ਉਹ ਕਿੱਕਰ ਦੀ ਦਾਤਣ ਕਰਨੀ, ਜਦੋਂ ਅੱਗੋਂ ਬੰਬਲ ਜਿਹਾ ਹੋ ਜਾਣੇ, ਉਹ ਕੂਲੇ ਜਿਹੇ ਉਹ ਕਰਕੇ ਬਾਅਦ ਵਿੱਚ ਛਾਈ ਜੀ ਪਾਉਣੀ।
ਹਾਂ ਹਾਂ। ਸਿਆਹੀ ਨਾਲ ਲਿਖਦੇ ਸੀ।
ਐ ਲਓ ਜੀ, ਐ ਸੁਣ ਤਾਂ ਉਦਾਂ ਹੀ ਬੜਾ ਚਾਅ ਹੁੰਦਾ।
ਹੂੰ।
ਇੱਕ ਕੋ ਕਾਪੀ ਫੜੀ ਹੁੰਦੀ ਸੀ ਹੈ, ਤੇ ਉਹਨੇ ਕਹਿਣਾ ਲਾ ਬਈ ਆ ਲੈ ਬਈ ਬਲਕਾਰ ਸਿੰਘ, ਉਹਨਾਂ ਦਾ ਕਿਹੜਾ ਨੰਬਰ ਆ?
ਹਾਂ, ਨੰਬਰ ਲਿਖ ਕੇ। ਹਾਂ,
ਲਿਓ ਜੀ, ਪਾਵਾ ਮੰਜਾ ਲਿਆਂਦਾ, ਉਹਦੇ ਪਾਵੇ ਤੇ ਸੱਤ ਲਿਖਿਆ,
ਪਾਵੇ ਤੇ ਲਿਖਤਾ।
ਕੀ ਬਾਤ।
ਹੂੰ।
ਤੇ ਦਰੀ ਲਿਆਓ ਜੀ, ਫੇਰ ਦਰੀ ਦੇ ਕਿਨਾਰੀ ਤੇ ਸੱਤ ਲਿਖਿਆ
ਦਰੀ ਦੇ ਉੱਤੇ ਸੱਤ। ਹੂੰ ਹੂੰ।
ਨਾਲੇ ਕਿੰਨੀ ਇੱਕ ਹੁੰਦਾ ਸੀ ਜਦੋਂ ਉਹ ਸਪੀਕਰ ਲੱਗਦਾ ਸੀ, ਫੁੱਫੜ ਨੇ ਦੋ ਰੁਪਏ ਦੇ ਤੇ ਪੰਜਾਹ ਰੁਪਏ ਪੈਸੇ ਦੇ ਤੇ ਉਹ ਸ਼ੁਰੂਆਤ ਹੋਈ ਸੀ ਜਦੋਂ ਫਿਰ।
ਹੈ। ਖੇਸੀ ਲਿਆਓ। ਹਾਂ ਹੋਰ ਕੀ ਭਾਜੀ, ਉਹ ਜ਼ਮਾਨਾ ਆਪਾਂ ਦੇਖਿਆ
ਹੂੰ
ਅਹ ਮੰਜਿਆਂ ਤੇ ਸਪੀਕਰ
ਯਾਰ।
ਮੰਜ ਵੀ ਦੋ ਰੁਪਏ ਫੁੱਫੜ ਨੇ ਦੇ ਤੇ ਉਹਨੂੰ ਇਹੀ ਪੈਸੇ ਇਕੱਠੇ ਹੁੰਦੇ ਸੀ, ਉਹ ਸਪੀਕਰ ਫ੍ਰੀ ਜਾਂਦਾ ਹੁੰਦਾ ਸੀ, ਪਿੰਡ ਦਾ ਸਪੀਕਰ ਹੁੰਦਾ, ਉਹ
ਉੱਪਰ ਛੱਤ ਦੇ ਉੱਤੇ।
ਬਿਲਕੁਲ ਬਿਲਕੁਲ ਭਾਜੀ, ਉਹ
ਚੀਜ਼ਾਂ ਹੁੰਦੀਆਂ। ਤੇ ਇਹ ਚੀਜ਼ਾਂ ਮਤਲਬ ਫਿਲਮ ਵਿੱਚ ਸਾਨੂੰ ਵੇਖਣ ਨੂੰ ਮਿਲਣਗੀਆਂ ਸਾਰੀਆਂ ਹੈ।
ਪੱਕੀ ਆ ਯਾਰ। ਅਸੀਂ ਤਾਂ ਇਹ ਕਹਿੰਦੇ ਵੀ ਅਸੀਂ ਤਾਂ ਕਹਿੰਦੇ ਵੀ ਸਾਡਾ ਜਿਹੜਾ ਪੰਜਾਬੀ ਕਲਚਰ ਆ, ਇਹ ਬਹੁਤ, ਇਹ ਸਾਡੇ ਲਈ ਯਾਰ ਸਰਮਾਇਆ ਆ, ਇਹਨੂੰ
ਹੂੰ ਹੂੰ
ਅਮੀਰ ਆ ਬਹੁਤ।
ਭੁੱਲੋ ਨਾ। ਅਮੀਰ ਵਿਰਸਾ ਨੂੰ ਕਹਿ ਦਿੰਦੇ ਆ, ਜਿੱਥੇ ਜਾਣ ਪੰਜਾਬੀ, ਤੁਹਾਨੂੰ ਪਤਾ ਦੇ ਲਿਓ ਭਾਜੀ, ਪੰਜਾਬੀ ਬੰਦਾ ਕਿਤੇ ਵੀ ਜਾਂਦਾ ਨਾ, ਇਹਨਾਂ ਆਪਣਾ ਵੱਖਰਾ, ਕਿਉਂਕਿ ਸਾਡਾ ਜਿਹੜਾ ਸੱਭਿਆਚਾਰ ਹੈ ਨਾ, ਉਹ ਬਹੁਤ ਅਮੀਰ ਆ। ਇਸ ਕਰਕੇ ਤੁਸੀਂ ਫਿਲਮ ਦੇਖ ਜ਼ਰੂਰ ਦੇਖਣ ਜਾਇਓ ਯਾਰ।
ਬੀ ਬੀਬੀਆਂ ਪਹਿਲਾਂ ਵੇਖੀ ਹੁੰਦਾ ਸੀ ਤਿੰਨ ਤਿੰਨ ਚਾਰ ਚਾਰ ਸੂਟ ਬਦਲਨੇ ਕਰਨੇ ਹੈ, ਫਲਾਣਾ ਹੈ,
ਹਾਂ,
ਬਰਾਤ ਵਿੱਚ ਐ ਕੀ ਕਰ ਦਿੰਦੇ ਸੀ
ਚਾਰ ਚਾਰ, ਹੁਣ ਇੱਕ ਸੂਟ 'ਚ ਵਿਆਹ ਖਤਮ, ਚੱਲ ਵੀ।
ਭਾਜੀ।
ਤਿੰਨ ਦੋ ਤਿੰਨ ਘੰਟੇ ਦਾ ਤਾਂ ਵਿਆਹ ਰਹਿ ਗਿਆ ਸਾਰਾ, ਹਨਾ।
ਹਾਂ ਵੇਖੋ, ਇਹ ਆਪਣਾ ਵਿਆਹ ਲੰਬਾ ਹੈ ਨਾ
ਹੁਣ ਤਾਂ ਭਾਜੀ
ਆਪਣਾ ਵਿਆਹ ਤਾਂ ਕਈ
ਹੈ।
ਆਪਣਾ ਤਾਂ ਬਹੁਤ ਆ, ਕਈ ਦਿਨਾਂ ਦਾ ਆਪਣਾ ਵਿਆਹ ਤਾਂ ਕਈ ਦਿਨਾਂ ਦਾ ਮੈਂ ਇਹ ਗੱਲ ਸੱਚੀ ਹੈ।
ਦਿਨਾਂ ਦਾ। ਕਈ ਦਿਨਾਂ ਦਾ।
ਮੈਂ ਵੀ ਮੈਂ ਵੀ ਛੋਟਾ ਕਰਾ ਬੈਠਾ, ਮੈਂ ਤਾਂ ਕਹਿੰਦਾ ਥੋੜਾ ਇਹ ਲੰਮਾ ਹੀ ਹੋਣਾ ਚਾਹੀਦਾ ਸੀ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਯਾਰ ਉਹੀ ਦਿਨ ਆ ਜਾਣ ਕਿਤੇ ਮੰਜੇ ਬਿਸਤਰੇ ਇਕੱਠੇ ਕਰਨ ਵਾਲੇ, ਕਿਤੇ
ਸਹੀ ਗੱਲ ਹੈ,
ਹਾਂ,
ਕਿਆ ਬਾਤ ਹੈ ਯਾਰ, ਚਾਅ ਹੁੰਦਾ ਯਾਰ, ਕੋਈ
ਸਹੀ ਗੱਲ ਹੈ,
ਸਹੀ।
ਸੱਦੇ ਨਾ ਚਾਹੇ ਨਾ ਸੱਦੇ, ਦਵਾ ਜੀ ਵੜ ਕੇ ਨਹੀਂ ਕਹਿਣਾ ਯਾਰ ਮੰਜੇ ਇਕੱਠੇ ਕਰਦੇ ਆ, ਹਨਾ।
ਹਾਂ ਸਹੀ ਗੱਲ।
ਉਹ ਪਹਿਲਾਂ ਜਦੋਂ ਬਰਾਤਾਂ ਆਉਂਦੀਆਂ ਨੇ, ਵੇਟਰ ਅੱਜ ਆਏ ਭਾਜੀ, ਉਦੋਂ ਪਿੰਡ ਦੇ
ਹੂੰ।
ਨਹੀਂ ਇੱਕ ਇੱਕ ਨਹੀਂ ਇੱਕ ਉਹ ਚੀਜ਼ ਵੇਖੋ ਨਾ ਵੀ ਪਿੰਡ ਦੀ ਦੋ ਕਿਲੋਮੀਟਰ ਦੂਰ ਜਾ ਕੇ ਉੱਥੇ ਕੋਲਡ ਡਰਿੰਕ ਰੱਖਣੇ, ਉੱਥੇ ਕਾਜੂ ਸਪੈਸ਼ਲ ਪਿਆਣੇ, ਫਿਰ
ਮੁੰਡੇ ਹੀ ਇਕੱਠੇ ਇਕੱਠੇ ਹੋ ਕੇ ਨਾ ਬਰਾਤ ਨੂੰ ਸਾਂਭਦੇ ਹੁੰਦੇ ਸੀ।
ਹਾਂ, ਰਸਤੇ ਦੇ ਜਨ ਰੋਕਦੇ ਹੁੰਦੇ ਆ, ਜਨ ਰੋਕਦੇ
ਉਹ ਕਹਿਣਾ ਯਾਰ ਮੈਨੂੰ ਤਾਂ ਨਾਲ ਲੈ ਕੇ ਵੀ ਕਿਹੜੇ ਬੰਦਾ ਲੈ ਕੇ ਸਿਲੈਕਟ ਕਰਨੇ ਬੰਦੇ ਵੇਖੋ
ਹਾਂ ਸ਼ਿਕਾਂਜੀ,
ਹੁੰਦੇ ਆ ਨਾ
ਹੈ।
ਉਹ ਭਾਜੀ ਇਹ ਉਹ ਚੀਜ਼ਾਂ ਨਾ ਮਨਫੀ
ਰਸਤੇ ਦੇ ਵਿੱਚ।
ਚੰਗੀਆਂ ਸੀ, ਚੰਗੀਆਂ ਸੀ।
ਹੋ ਰਹੀਆਂ, ਉਹ ਚੀਜ਼ਾਂ ਨੂੰ ਨਾ ਦੁਬਾਰਾ।
ਹੂੰ
ਤੇ ਇੱਕ ਗੱਲ ਇਹ ਵੀ ਜਿੰਨੇ ਵੀ ਬਾਹਰਲੇ ਨਾ ਸਾਡੇ ਲੋਕ ਆ, ਜਿਹੜੇ ਐਨ ਆਰ ਆਈ ਵੀਰ ਆ ਨਾ, ਉਹ ਸਗੋਂ ਇਹ ਚੀਜ਼ਾਂ ਨੂੰ ਬਹੁਤ ਪ੍ਰੈਫਰ ਕਰਦੇ
ਹੂੰ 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 ਇਹ ਇਹ
ਉਹ ਜਿਉਂਦਾ ਰੱਖ
ਆ,
ਇਹ ਇਹ ਉਹ ਚੀਜ਼ਾਂ
ਰਹੇ ਆ,
ਉਹ
ਦੇਖਣਾ ਚਾਹੁੰਦੇ ਨੇ,
ਬਿਲਕੁਲ ਬਿਲਕੁਲ ਰੱਖ ਰਹੇ ਆ, ਰੱਖ ਰਹੇ ਆ ਉਹ ਜਿਉਂਦੇ ਰੱਖ।
ਰਾਜ ਜ਼ਿਆਦਾ ਪ੍ਰੈਫਰ ਕਰਦੇ ਆ, ਹਨਾ।
ਦੇਖਣਾ ਚਾਹੁੰਦੇ ਨੇ ਚੀਜ਼ਾਂ ਉਹ।
ਉਹ ਦੇਖਣਾ ਚਾਹੁੰਦੇ ਆ, ਉਹ ਕਹਿੰਦੇ ਯਾਰ ਸਾਡੇ ਬੱਚੇ ਅੱਛਾ ਆਹ ਆ, ਉਹ ਫਨੀ ਟਾਈਪ ਜਿਹਾ ਹੁੰਦਾ ਨਾ, ਤੇ ਉਹ ਫਿਰ ਬੱਚੇ ਦੇਖਣ ਜਾਂਦੇ ਆ।
ਹਾਂ ਹੂੰ ਹੂੰ ਤੇ ਅਸੀਂ ਕਹਿੰਦੇ ਆ ਵੀ ਬਾਹਰਲੇ ਦੇਸ਼ਾਂ 'ਚ ਫਿਲਮ ਨੂੰ ਵੱਧ ਤੋਂ ਵੱਧ ਪੰਜਾਬੀ ਦੇਖਣ, ਜਿਹੜੇ ਆਪਦੇ ਬੱਚਿਆਂ ਨੂੰ ਨਾਲ ਜਾ ਕੇ ਦਿਖਾਣ ਵੀ ਜ਼ਰੂਰੀ ਬਹੁਤ ਹੈਗਾ।
ਨਹੀਂ ਬਿਲਕੁਲ, ਇਹਦੇ ਵਿੱਚ ਦੇਖੋ ਸਿੱਖਿਆ ਹੀ ਮਿਲਦੀ ਆ।
ਹੂੰ
ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ।
ਸੰਘਾ ਸਾਹਿਬ, ਇੱਕ ਮੇਰਾ ਹੋਰ ਸਵਾਲ ਹੈਗਾ ਜਿਹੜਾ ਆਪਣੇ ਤੁਹਾਡੇ ਹੁੰਦੇ ਮੈਂ
ਤੂੰ ਗੱਲ ਸੁਣ, ਆਪਣੇ ਮਨ 'ਚ ਕੋਈ ਰੱਖੀ ਨਾ, ਹੁਣ ਘੋੜੀ ਦਾ ਨਹੀਂ ਕੋਈ ਸਵਾਲ ਕਰਨਾ, ਠੀਕ ਆ?
ਨਹੀਂ ਮੈਂ ਨਾ ਮੈਂ ਜਦੋਂ ਮੈਂ ਮਤਲਬ ਮੇਰੇ ਸੰਭਾਲੇ 'ਚ ਵਿਆਹ ਨਾ, ਮਤਲਬ ਉਦੋਂ ਫਰੂਟ ਰੱਖਣਾ ਸ਼ੁਰੂ ਕੀਤਾ ਸੀ।
ਅੱਛਾ।
ਜਿਵੇਂ ਕਿਸੇ ਜਿਹੜਾ ਚੰਗਾ ਵਿਆਹ ਹੁੰਦਾ ਸੀ ਉੱਥੇ ਕੇਲੇ ਸੇਬ ਜਦੋਂ ਰੋਟੀ ਲਾਗੇ ਨਹੀਂ ਬਾਅਦ 'ਚ ਦਿੰਦੇ ਹੁੰਦੇ ਸੀ।
ਹੂੰ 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 ਹੂੰ
ਪਹਿਲਾਂ ਉਹ ਉਹ ਹੁੰਦਾ ਸੀ ਤਗੜਾ ਵਿਆਹ ਵੀ ਅੱਜ ਵਿਆਹ ਬਹੁਤ ਤਗੜਾ ਤੇ ਕੇਲੇ ਸੇਬ ਮਿਲੇ ਸੀ।
ਹੂੰ।
ਹੂੰ ਅਸੀਂ ਤਾਂ ਭਰਾਵਾ ਕੇਲੇ ਤੇ ਚਟਣੀ ਵਿੱਚ ਹੀ ਦੇਖੇ ਸੀ, ਉਹ 'ਚ ਹੀ ਖਾਈ ਜਾਣੀ ਚਟਣੀ ਜਾਂ ਪਕੌੜਿਆਂ ਦੀ ਜਿਹੜੀ ਲਾਲ ਜਿਹੀ ਚਟਣੀ ਬਣਾਉਂਦੇ ਹੁੰਦੇ ਸੀ ਨਾ, ਉਹਦੇ ਵਿੱਚ ਕੱਟ ਕੇ ਗੋਲ ਗੋਲ ਕੇਲੇ ਜਿਹੇ ਛਿੱਲ ਕੇ ਪਾਏ ਹੁੰਦੇ।
ਇਹ ਚੀਜ਼ ਇੱਕੋ ਪਲੇਟ ਸਾਰਾ ਕੁਝ ਪਾ ਕੇ ਨਿਬੇੜ ਦਿੰਦੇ।
ਇੱਕ ਜਦੋਂ ਨਾ ਛੋਟੇ ਹੁੰਦੇ ਵਿਆਹ ਹੁੰਦਾ ਸੀ ਕਿਸੇ ਦੇ ਪਿੰਡ ਦੇ ਵਿੱਚ, ਟੈਂਟ ਜੇ ਲੱਗੇ ਹੁੰਦੇ, ਜਦੋਂ ਖਾਣਾ ਜਿਹਾ ਲੱਗਦਾ ਹਨਾ,
ਹੂੰ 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 ਜੀ ਹੂੰ ਹੂੰ ਹੂੰ
ਆਹੋ ਆਹੋ।
ਫਿਰ ਜਾਣਾ ਸਾਰੀਆਂ ਜਾਣੀਆਂ ਨੇ ਇਕੱਠੇ ਹੋ ਕੇ, ਫਿਰ ਜਿਹੜੇ ਉੱਥੇ ਨਾ ਉਹ ਟਿਸ਼ੂਆਂ
ਹਾਂ ਹੂੰ ਹੂੰ ਥੱਲੇ ਬਹਿ ਕੇ ਖਾਂਦੇ ਵੇਖੋ ਹੈ।
ਹੂੰ
ਨੈਪਕਿਨ ਨਾਲ ਫਲਾਵਰ ਜੇ ਬਣਾ ਬਣਾ ਕੇ ਰੱਖੇ, ਉਹ ਚੋਰੀ ਕਰ ਲਿਆਉਣੇ ਸਾਰੇ ਫਲਾਵਰ, ਨੈਪਕਿਨ ਚੁੱਕ ਲਿਆਉਣੇ, ਬੜਾ ਫਨ
ਸਹੀ ਗੱਲ ਆ।
ਮਤਲਬ ਇਹ ਚੀਜ਼ਾਂ ਸਾਨੂੰ ਯਾਦ ਆਉਣਗੀਆਂ ਜਦੋਂ ਅਸੀਂ ਹੁਣ ਸਵੇਰੇ ਥੀਏਟਰਾਂ 'ਚ ਜਾਵਾਂਗੇ, ਸਾਡੇ ਪੰਜਾਬੀ ਜਾਣਗੇ, ਸਾਡੇ ਵਿਦੇਸ਼ਾਂ ਦੇ ਭਰਾ ਜਾਣਗੇ।
ਹੁੰਦਾ ਸੀ ਉਸ ਟਾਈਮ।
ਜਾਣਗੇ ਤੁਸੀਂ ਮਹਾਂਵੀਰ ਦਾ ਭੁੱਲਰ ਦਾ ਦੇਖਿਓ ਕਿੱਦਾਂ ਜਲੂਸ ਕੱਢਦੇ ਆਪਾਂ
ਬਿਲਕੁਲ।
ਅੱਛਾ ਜੀ।
ਪੂਰਾ, ਉਹਨੂੰ ਤਾਂ ਐ ਮੰਨ ਕੇ ਵੀ ਜਲੂਸ ਮੀਨ ਰਹੇ ਆ ਵੀ ਉਹ ਕਰੈਕਟਰ ਆਪਣਾ ਕੀ ਨਾਮ ਉਹਨਾਂ ਦਾ,
ਕਰੈਕਟਰ ਨੇਮ ਜ਼ੋਰਾਵਰ, ਜ਼ੋਰਾਵਰ ਸਿੰਘ,
ਮਹਾਂਵੀਰ ਭੁੱਲਰ ਸਾਹਿਬ ਕੁੱਡ ਜੋਰਾਵਰ, ਹਾਂ
ਹਾਂ ਵੇਖੋ, ਬਿਲਕੁਲ ਬਿਲਕੁਲ
ਜ਼ੋਰਾਵਰ ਸਿੰਘ।
ਜੋਰਾਵਰ ਹੈ ਨਾ, ਮਤਲਬ ਕਿ ਮਹਾਂਵੀਰ ਭੁੱਲਰ ਸਾਹਿਬ ਇੱਕ ਗ੍ਰੇਟ ਬੰਦੇ ਆ, ਘੈਂਟ ਆ, ਮਤਲਬ ਕਿ ਉਹਦੇ ਵਿੱਚ ਰਾਇਲ ਨੇ ਉਹਨਾਂ ਨੂੰ ਨਾ ਵਾਕਈ ਕੋ ਬਹੁਤ ਤਕੜਾ ਜੱਦੀ ਖਾਨਦਾਨ ਵਾਲਾ ਹਨਾ, ਤੇ ਉਹਦੀ ਆਪਾਂ ਫਿਰ ਮੰਨ ਕੇ ਥੋੜੀ ਜਿਹੀ ਉਹ ਮੈਂ ਕਿਹਾ ਤੂੰ ਉਹ ਇੱਕ ਨਾ ਉਹਨਾਂ ਦਾ ਇੱਕ ਤਕੀਆ ਕਲਾਮ ਜਿਹਾ, ਮੈਂ
ਹਾਂ। ਹੂੰ ਹੂੰ ਹੈ ਉਹ ਉਹਨਾਂ ਦੀ ਸ਼ਕਲ ਤੇ ਲਿਖਿਆ ਹੋਇਆ ਹੈ। ਹੂੰ ਇਹਨਾਂ ਤੋਂ ਦੱਬ ਕੇ ਰਹਿ ਥੋੜਾ।
ਹੂੰ।
ਦੱਸਦਾ ਬੋਲੋ ਪਹਿਲਾਂ ਇੱਧਰ ਲੱਗ ਜਾਂਦੇ ਫਿਰ ਇੱਧਰ ਲੱਗੇ ਉੱਪਰ, ਉਹ ਮੈਂ ਕਿਹਾ ਬਾਪੂ ਉਹ ਮਿਹਨਤ ਵਾਲੀ ਗੱਲ ਆ, ਉਹ ਪਹਿਲਾਂ ਬੋਲ ਜਿਹਾ ਸੈੱਟ ਕਰ, ਹੈਂ ਤੈਨੂੰ ਦੱਸਾਂ ਮੈਂ ਆਪਣੇ ਨੂੰ ਸੈੱਟ ਕਰ ਯਾਰ, ਕੀ ਮੈਂ ਕਿਹਾ ਤੂੰ ਐ ਕਰ ਦੇਣਾ ਨਹਿਰ ਦਾ ਪੁਲ, ਨਹਿਰ ਦਾ ਪੁਲ, ਹਨਾ।
ਮੁੱਛਾਂ।
ਇਹ ਇੱਕ ਬੜਾ
ਇਹ ਇਹ ਜਿਹੇ ਬੰਦੇ ਵੇਖੋ ਰੀਅਲ ਲਾਈਫ ਵਿੱਚ ਇੰਨੇ ਆਸਾਨ ਨੇ, ਜੋ ਫਿਲਮ ਵਿੱਚ ਜਾਣਗੇ ਵੇਖੋ ਉਹੀ ਬੰਦੇ ਦਾ ਬੀਪੀ ਵੀ ਸੈੱਟ ਹੈ, ਸਾਰਾ ਕੁਝ ਸੈੱਟ
ਉਹ ਇੱਕ ਮਿੰਟ, ਉਹ
ਬਿਲਕੁਲ।
ਹੈ, ਡਾਕਟਰਾਂ ਦੀ ਲੋੜ ਹੀ ਨਹੀਂ ਕਿ ਮੈਨੂੰ ਲੱਗਦਾ।
ਉਹ ਮੇਰੀ ਗੱਲ ਸੁਣ, ਆ ਜਿਹੜਾ ਨਾ ਭੁੱਲਰ ਸਾਹਿਬ ਦਾ ਮੈਂ ਦੇਖੋ ਇਹ ਜੋਰਾਵਰ ਦੀ ਮੈਂ ਬੇਇੱਜ਼ਤੀ ਕੀਤੀ ਹੈ ਨਾ ਕਿ ਤੁਸੀਂ ਇਹ ਲਾ ਦਿਓ ਦੇਖੋ ਸੰਘਾ ਸਾਹਿਬ
ਹੂੰ ਹੂੰ ਹੂੰ
ਉਹਨਾਂ ਕੀਤੀ ਬੇਇੱਜ਼ਤੀ।
ਕੀ, ਹਾਂ ਇਹ ਨਾ ਲਗਾ ਟਾਈਟਲ ਤੁਹਾਡਾ ਵਧੀਆ ਹੋਣਾ ਚਾਹੀਦਾ ਤਾਂ ਇਹ ਵਿੱਚ ਮੈਂ ਮੈਂ ਜ਼ਿਆਦਾਤਰ ਪਹਿਲੇ ਕਹਿ ਦਿੰਦਾ, ਦੇਖੋ ਮਹਾਂਵੀਰ ਭੁੱਲਰ ਸਾਹਿਬ ਬਹੁਤ ਸਾਡੇ
ਯੈਸ।
ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ।
ਸਤਿਕਾਰਤ ਆ, ਸੀਨੀਅਰ ਆ, ਗ੍ਰੇਟ ਐਕਟਰ ਆ, ਪਰ ਜਿਹੜਾ ਉਹਨਾਂ ਨੇ ਜੋਰਾਵਰ ਕੀਤਾ ਫੇ ਜਾਨਵਰ ਅੱਗੇ ਜੋਰਾਵਰ ਦਾ ਕੀ ਜ਼ੋਰ ਚੱਲਦਾ ਹੈਨਾ।
ਹੂੰ ਹੂੰ
ਸੋ ਬਹੁਤ ਵਧੀਆ ਯਾਰ, ਬਹੁਤ ਕਮਾਲ ਫਿਲਮ ਆ। ਕੱਛੇ ਵਿੱਚ ਹੀ ਭ- ਭੱਜਿਆ ਫਿਰਦਾ ਯਾਰ, ਕਿਡਨੈਪ ਕਰ ਲੈਂਦੇ ਆ ਉਹ।
ਅਸੀਂ ਕਹਿੰਦੇ ਕਿ ਜੇ ਜੇ ਤੁਸੀਂ
ਮੈਂ ਕਿਹਾ ਗੱਲ ਸੁਣ, ਉਹ ਜਦੋਂ ਸਾਲੀਆਂ ਇਹ ਨਾਕਾ ਲਾਇਆ ਹੁੰਦਾ ਨਾ, ਉਹ ਕਹਿੰਦੇ ਹਾਂਜੀ, ਤੇ ਕਹਿੰਦੇ ਦਿਓ ਵੀ, ਇਹ ਭਾਬੀਆਂ ਕਹਿੰਦੇ ਦਿਓ ਬਈ ਇਹਨਾਂ ਨੂੰ ਪੈਸੇ।
ਹਾਂ ਹਾਂ
जीजा का नाम तो बेशर्मी का नाम जीजा
ਮੈਂ ਕਿਹਾ ਚੱਲ ਹਾਂ
ਹਾਂ ਜੀ
है।
ਆ। ਮੈਂ ਕਿਹਾ ਕਮਾਲ, ਉਹ ਜਦੋਂ ਇਕਵੰਜਾ ਸੌ ਦਿੱਤਾ, ਕਹਿੰਦੇ बेशर्मी का नाम होता।
ਹਾਂ
ਅੱਛਾ, ਮੈਂ ਕਿਹਾ ਉਹ ਮੈਂ ਕਮਾਲ ਕੀ ਬਾਤ ਕਰਤੇ ਹੋ ਆਪ। ਮੈਨੂੰ ਹਿੰਦੀ ਬੋਲਣੀ ਪਈ, ਬੜਾ ਔਖਾ ਜਿਹਾ ਹੋ ਕੇ ਬੋਲਿਆ।
ਕਰਤੇ ਹੋ।
ਤੇ ਮੈਂ ਰੋਇਲ ਨੂੰ ਕਿਹਾ, ਮੈਂ ਕਿਹਾ ਰਹਿਣ ਦੇ ਯਾਰ, ਕਿਉਂ ਧੱਕਾ ਕਰਨ ਡਿਆ, ਕਿਉਂ ਕਤਲ ਕਰਨ ਡਿਆ ਹਿੰਦੀ ਦਾ? ਕਹਿੰਦਾ ਭਾਜੀ ਤੂੰ ਬੋਲ। ਮੈਂ ਕਿਹਾ ਕਮਾਲ ਕਰਤੇ ਹੋ। ਉਹ ਮੈਂ ਕਿਹਾ ਇਕਵੰਜਾ ਸੌ में आपने बेशर्मी और जीजा जी दोनों दे ले और तुम्हें टट्टू चाहिए? हैं? तो ਬੜਾ ਫਨ ਕੀਤਾ, ਬੜਾ ਇੰਜੋਏ ਕੀਤਾ।
ਸਹੀ ਹੈ। ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ।
ਸੋ ਗੁਰਿੰਦਰ ਮਕਨਾ ਭਾਜੀ ਕਮਾਲ ਦਾ ਯਾਰ ਐਕਟਰ ਆ ਹਨਾ, ਉਹਨਾਂ ਨੇ ਬੜਾ ਅ, ਵਧੀਆ ਪੁਲਿਸ ਦਾ।
ਹਾਂ,
ਫਿਰ ਸਾਡੇ ਜਿਹੜੇ ਰਾਈਟਰ ਆ ਰਜਿੰਦਰ ਕਾਹਲੋਂ ਸਾਹਿਬ, ਉਹਨੇ ਕਾਹਲੀ ਕਾਹਲੀ ਕਈ ਡਾਇਲੋਗ ਸਾਨੂੰ ਲਿਖ ਕੇ ਦਿੱਤੇ
ਬਿਲਕੁਲ।
ਸਾਹਿਬ ਨੇ, ਕਾਹਲੋਂ ਸਾਹਿਬ ਨੇ ਕਾਹਲੀ ਕਾਹਲੀ ਕਈ ਡਾਇਲੌਗ ਲਿਖੇ।
ਵਿਚਾਰੇ ਨੇ। ਤਾਂ ਉਹਨਾਂ ਦੀ ਸਟੋਰੀ ਹੈ ਚਲੋ ਹਨਾ, ਤੇ ਵਧੀਆ ਬੰਦਾ ਵੀ, ਉਹਨੇ ਵੀ ਆਪ ਵਿੱਚ ਕੰਮ ਕੀਤਾ। ਕਾਹਲੋਂ ਸਾਹਿਬ ਦੇਖਣ ਨੂੰ ਜ਼ਰੂਰ, ਉੱਥੇ ਥੀਏਟਰ ਭਰ ਦਿਓ ਚੰਗਾ ਸਾਰੀ ਦੇ ਆ ਆਨੰਦ।
ਚਲੋ, ਆਖਰੀ ਜਨਤਾ ਵਾਸਤੇ ਕੀ ਸੁਨੇਹਾ ਹੈਗਾ?
ਜਨਤਾ ਬਾਰੇ ਇੱਕ ਇਹ ਸੁਨੇਹਾ ਆ, ਹੁਣ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਤੁਸੀਂ ਇਹ ਫਿਲਮ ਦੇਖ ਕੇ ਆਓਗੇ ਨਾ, ਤੈਨੂੰ ਘੋੜੀ ਕਿਹਨੇ ਚੜਾਇਆ, ਤੇ ਇਹਦੇ ਵਿੱਚ ਇੱਕ ਬਹੁਤ ਵਧੀਆ ਯਾਰ ਮੈਸੇਜ ਆ।
ਜੀ ਜੀ।
ਉਹ ਮੈਸੇਜ ਇਹ ਆ ਵੀ ਅਸੀਂ ਕਈਆਂ ਨਾਲ ਗੁੱਸਾ ਗਿਲਾ ਕਰਦੇ ਆ, ਸਾਡਾ ਕਈਆਂ ਨਾਲ ਕਈ ਸਾਲਾਂ ਤੋਂ ਅਸੀਂ ਕਿਸੇ ਨਾਲ ਮਿਲਦੇ ਨਹੀਂ, ਪਰ ਜਿਨ੍ਹਾਂ ਨਾਲ ਤੁਸੀਂ ਮਿਲਦੇ ਨਹੀਂ, ਮਨ ਮੁਟਾਵ ਹੋਇਆ ਨਾ ਕਈਆਂ ਸਾਲਾਂ ਤੋਂ, ਕੋਈ ਭੈਣ ਭਰਾ, ਕੋਈ ਸੱਜਣ ਤਾਈ ਜਾਂ ਰਿਸ਼ਤੇਦਾਰ ਜਾਂ ਕੋਈ ਵੀ, ਜਾਂ ਬੌਸ ਜਾਂ ਜੂਨੀਅਰ ਸੀਨੀਅਰ, ਜਿਹੜੇ ਇੱਕ ਦੂਜੇ ਪ੍ਰਤੀ ਈਰਖਾ ਰੱਖਦੇ ਆ, ਜਾਂ ਜਿਹੜੇ ਜਿਨ੍ਹਾਂ ਨਾਲ ਮਨ ਮੁਟਾਵ ਹੋਇਆ, ਪਰ ਮੈਂ ਗਰੰਟੀ ਕਹਿੰਦਾ ਤੁਸੀਂ ਫਿਲਮ ਦੇਖਣ ਜਾਇਓ, ਜਦੋਂ ਫਿਲਮ ਦੇਖ ਕੇ ਆਉਂਗੇ ਨਾ, ਕੋਈ ਸ- ਤੁਹਾਡਾ ਜਿਹੜਾ ਸੱਜਣ ਮਿੱਤਰ ਆ ਰੁੱਸਿਆ, ਉਹ ਜ਼ਰੂਰ ਤੁਹਾਨੂੰ ਗਲ ਲਾ ਕੇ ਆਊਗਾ।
ਹੂੰ, ਬਿਲਕੁਲ।
ਬਿਲਕੁਲ।
ਪਰ ਜੇ ਉਹ ਪਹਿਲਾਂ ਦੇਖ ਆਇਆ ਉਹ ਆਊਗਾ, ਜੇ ਤੁਸੀਂ ਦੇਖ ਆਏ ਨਾ ਇਹ ਫਿਲਮ, ਫਿਰ ਤੁਸੀਂ ਤੁਸੀਂ ਜਾਓ।
ਮੈਂ ਤਾਂ ਤੁਸੀਂ ਜਾਓਗੇ।
ਇੱਕ ਬੀਬੀਆਂ ਲਈ ਮੈਸੇਜ, ਜਿਹੜੀਆਂ ਬੀਬੀਆਂ ਘਰੇ ਰੋਟੀ ਟੁੱਕ ਕਰ ਰਹੀਆਂ ਹੁੰਦੀਆਂ, ਤੇ ਉਹਨਾਂ ਨੂੰ ਕੱਲ ਦਿਓ ਕਿ ਉਹ ਵੀ ਕੱਲ ਤੁਸੀਂ ਵਿਹਲੀਆਂ ਹੋ ਕੇ ਸਵੇਰ ਨਾਲ ਰੋਟੀ ਟੁੱਕ ਕਰਕੇ ਤੇ ਫਿਲਮ ਵੇਖਣ ਪਹੁੰਚੋ।
ਬਿਲਕੁਲ ਜੀ, ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਵੇਰੇ ਜਲਦੀ ਜਲਦੀ ਕੰਮ ਮੁਕਾ ਕੇ, ਮੈਨੂੰ ਪਤਾ ਹੈ ਮੇਰੇ ਵਾਂਗੂ ਭੈਣਾਂ ਨੂੰ ਬਹੁਤ ਕੰਮ ਹੁੰਦੇ ਨੇ। ਭੈਣੇ, ਮੈਂ ਇਕੱਲੀ ਫਿਲਮਾਂ ਨਹੀਂ ਕਰਦੀ, ਮੈਂ ਘਰ ਦੇ ਕੰਮ ਵੀ ਕਰਦੀ ਹਾਂ, ਮੈਂ ਪੋਚੇ ਵੀ ਲਾਉਂਦੀ ਹਾਂ, ਕੰਮ ਵਾਲੀ ਕੋਈ ਨਹੀਂ ਰੱਖੀ ਹੋਈ, ਸਾਰਾ ਕੰਮ ਖੁਦ ਕਰਦੀ ਹਾਂ।
ਹੂੰ
ਸੋ ਤੁਸੀਂ ਵੀ ਆਪਣੇ ਕੰਮ ਮੁਕਾ ਕੇ ਛੇਤੀ ਛੇਤੀ ਜਾਇਓ ਸਿਨੇਮਾ ਘਰਾਂ ਦੇ ਵਿੱਚ, ਦੇਖਿਓ ਤੈਨੂੰ ਘੋੜੀ ਕਿਹਨੇ ਚੜਾਇਆ, ਨਾਲੇ ਤੁਹਾਨੂੰ ਆਪਦੇ ਜਦੋਂ ਤੁਹਾਡੇ ਵਾਲਾ ਘੋੜੀ ਚੜਿਆ ਸੀ ਉਹ ਵੀ ਯਾਦ ਆ ਜਾਊਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you ਭਾਜੀ, ਬੜਾ ਮਜ਼ਾ ਆਇਆ ਯਾਰ। ਹੈਂ,
ਸੋ ਇਸ ਸਾਡੇ ਨਾਲ ਬਹੁਤ ਹੀ ਫਨੀ ਆਰਟਿਸਟ ਜਿਨ੍ਹਾਂ ਦੀ ਫਿਲਮ ਆ ਰਹੀ ਕੱਲ, ਤੇ ਅਸੀਂ ਚਾਹਾਂਗੇ ਕਿ ਟਰਾਲੀਆਂ ਟਰੈਕਟਰਾਂ ਨਾਲ ਭਰ ਕੇ ਲੋਕ ਪਹੁੰਚਣ, ਜੇ ਪੰਜਾਬੀ ਕਲਚਰ ਹੈਗਾ ਤਾਂ ਫਿਰ।
ਚਲੋ ਕੋਈ ਗੱਲ ਨੀ, ਜੇ ਟਰਾਲੀ ਟਰੈਕਟਰ ਨਹੀਂ ਵੀ ਹੈ, ਤੁਸੀਂ ਜਿ- ਜਿੱਦਾਂ ਪਹੁੰਚ ਸਕਦੇ ਨਾ ਪਹੁੰਚਿਓ, ਜ਼ਰੂਰੀ ਨਹੀਂ ਭਾਈ ਮੁ- ਮੁੜ ਕੇ ਕੋਈ ਬੰਦਾ ਕਹੇ ਨਹੀਂ ਭਾਈ ਸਾਡੇ ਕੋਲ ਟਰਾਲੀ ਹੈ ਨਹੀਂ ਸੀ।
ਪਹੁੰਚਿਓ। ਤੇ ਟਰਾਲੀ ਨਹੀਂ ਸੀ।
ਇਹ ਨਾ ਤੁਸੀਂ ਜ਼ਰੂਰ ਜਾਇਓ ਸਿਨੇਮੇ ਸਿਨੇਮੇ ਤੱਕ ਜ਼ਰੂਰ ਜਾਇਓ, ਇੱਕ ਚੰਗੀ ਫਿਲਮ ਨੂੰ ਜ਼ਰੂਰ ਦੇਖੀਦਾ ਹੁੰਦਾ ਤੇ ਤੁਹਾਨੂੰ ਸੇਧ ਜ਼ਰੂਰ ਮਿਲੂਗੀ।
ਹਾਂ।
Love you all.
Thank you so much. So ਕੱਲ ਫਿਲਮ ਆ ਰਹੀ ਹੈ ਤੈਨੂੰ ਘੋੜੀ ਕਿਹਨੇ ਚੜਾਇਆ, ਸੋ ਸਾਰੇ ਪਹੁੰਚੋ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।